ਸਵਾਗਤ। ਦੇਸ਼ ਵਿਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਪਸੰਦੀਦਾ ਪ੍ਰੋਗਰਾਮ ਗੱਲਾਂ ਤੇ ਗੀਤ ਵਿੱਚ। ਮੈਂ ਹਾਂ ਨੀਤੂ। ਕਹਿੰਦੇ ਨੇ ਜੋ ਤੀਰਥ ਨਹਾਵਣ ਚੱਲੇ ਨੇ ਉਹਨਾਂ ਦੇ ਘਰ ਵਿੱਚ ਤੀਰਥ ਹੈ, ਰਾਹਾਂ ਵਿੱਚ ਨਾ ਭਟਕੋ ਤੁਹਾਡੇ ਘਰ ਵਿੱਚ ਰੱਬ ਦੀ ਸੀਰਤ ਹੈ। ਅਕਸਰ ਅਸੀਂ ਜ਼ਿਕਰ ਕਰਦੇ ਹਾਂ ਕਿ ਜ਼ਿੰਦਗੀ ਦੇ ਤਿੰਨ ਪੜਾਅ ਹੁੰਦੇ ਨੇ, ਇੱਕ ਬਚਪਨ, ਇੱਕ ਜਵਾਨੀ ਤੇ ਇੱਕ ਬੁਢਾਪਾ। ਬਚਪਨ ਦੇ ਵਿੱਚ ਇਨਸਾਨ ਕਹਿੰਦਾ ਹੈ ਕਿ ਮੈਂ ਬਹੁਤ ਕੁਝ ਸਿੱਖਣਾ ਹੈ, ਖੇਡਾਂ ਖੇਡਣੀਆਂ ਨੇ, ਪੜ੍ਹਨਾ ਨੇ, ਤੇ ਜਵਾਨੀ ਦੇ ਵਿੱਚ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਆ ਜਾਂਦੀਆਂ ਨੇ। ਤੇ ਬੁਢਾਪਾ ਜਿਹੜਾ ਕਿ ਇਹਨਾਂ ਦੋਨਾਂ ਚੀਜ਼ਾਂ ਤੋਂ ਉੱਪਰ ਹੁੰਦਾ ਹੈ, ਤੇ ਹਮੇਸ਼ਾ ਬੁਢਾਪਾ ਯਾਨੀ ਕਿ ਬਜ਼ੁਰਗੀ ਦੇ ਵੇਲੇ ਅਸੀਂ ਸੋਚਦੇ ਹਾਂ ਕਿ ਇਹ ਬਜ਼ੁਰਗ ਕੌਣ ਹੁੰਦੇ ਨੇ, ਜਿਨ੍ਹਾਂ ਦੇ ਮੱਥੇ ਦੇ ਉੱਤੇ, ਜਿਨ੍ਹਾਂ ਦੇ ਚਿਹਰੇ ਦੇ ਉੱਤੇ ਝੁਰੜੀਆਂ ਹੁੰਦੀਆਂ ਨੇ ਜਾਂ ਜਿਨ੍ਹਾਂ ਨੂੰ ਤਜਰਬਾ ਹੁੰਦਾ। ਅਸਲ ਦੇ ਵਿੱਚ ਬੁਢਾਪਾ ਉਹ ਹੈ ਜਿਨ੍ਹਾਂ ਦੇ ਕੋਲ ਬਹੁਤ ਵੱਡਾ ਤਜਰਬਾ ਹੁੰਦਾ ਤੇ ਸਾਡੀ ਨੌਜਵਾਨ ਪੀੜ੍ਹੀ ਉਹਨਾਂ ਤੋਂ ਬਹੁਤ ਕੁਝ ਸਿੱਖਦੀ ਵੀ ਹੈ। ਪਰ ਅੱਜ ਬਜ਼ੁਰਗ ਜਿਹੜੇ ਨੇ ਉਹ ਇਕੱਲੇਪਨ ਦਾ ਸ਼ਿਕਾਰ ਹੁੰਦੇ ਪਏ ਨੇ। ਬਜ਼ੁਰਗਾਂ ਦੇ ਵਿੱਚ ਇਕੱਲੇਪਨ ਦਾ ਸਹਿਮ ਜਿਹੜਾ ਵਾ ਉਹ ਲਗਾਤਾਰ ਪੈਦਾ ਹੁੰਦਾ ਪਿਆ। ਇਹਦੇ ਕੀ ਕਾਰਨ ਨੇ, ਇਹ ਕਿਉਂ ਹੁੰਦਾ ਪਿਆ ਤੇ ਆਪਣੇ ਬਜ਼ੁਰਗਾਂ ਨੂੰ ਅਸੀਂ ਕਿਵੇਂ ਕਿਸ ਤਰੀਕੇ ਦੇ ਨਾਲ ਸਹਿਜ ਸੁਭਾਅ ਦੇ ਨਾਲ ਆਪਣੇ ਨਾਲ ਹਮੇਸ਼ਾ ਰੱਖ ਸਕਦੇ ਹਾਂ, ਇਹ ਸਭ ਦੇ ਬਾਬਤ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ। ਤੇ ਅੱਜ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਗੁਰਚਰਨ ਸਿੰਘ ਜੀ, ਜੋ ਕਿ ਇੱਕ ਬਹੁਤ ਵਧੀਆ ਲਿਖਾਰੀ ਨੇ, ਦੋ ਕਿਤਾਬਾਂ ਹੁਣ ਤੱਕ ਸਾਹਿਤ ਦੀ ਝੋਲੀ ਦੇ ਵਿੱਚ ਪਾ ਚੁੱਕੇ ਨੇ, ਰਿਟਾਇਰ ਪਰਸਨੈਲਿਟੀ ਹੈ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਵਿਸ਼ਿਆਂ ਦੇ ਬਾਬਤ ਜਿਹੜਾ ਵਾ ਅਕਸਰ ਇਹ ਲਿਖਦੇ ਵੀ ਰਹਿੰਦੇ ਨੇ। ਸੋ ਬਹੁਤ-ਬਹੁਤ ਸਵਾਗਤ ਕਰਦੇ ਹਾਂ ਸਰ ਤੁਹਾਡਾ ਸਟੂਡੀਓ ਦੇ ਵਿੱਚ।
ਬਹੁਤ ਮਿਹਰਬਾਨੀ ਨੀਤੂ ਜੀ, ਤੁਹਾਡਾ ਸਮੁੱਚੇ Doordarshan ਦਾ ਤੇ ਵੇਖਣ ਵਾਲੇ ਦਰਸ਼ਕਾਂ ਸਰੋਤਿਆਂ ਦਾ ਮੇਰੇ ਵੱਲੋਂ ਤਹਿ ਦਿਲੋਂ ਸ਼ੁਕਰੀਆ।
ਤੇ ਇਸ ਤੋਂ ਪਹਿਲਾਂ ਕਿ ਅਸੀਂ ਆਪਣਾ ਪ੍ਰੋਗਰਾਮ ਸ਼ੁਰੂ ਕਰੀਏ ਤਾਂ ਮੈਨੂੰ ਲੱਗਦਾ ਹੈ ਕਿ ਅਸੀਂ ਦੱਸ ਦਈਏ ਕਿ 2 ਦਿਨਾਂ ਬਾਅਦ ਯਾਨੀ ਕਿ ਸੋਮਵਾਰ ਤੋਂ ਇੱਕ ਲੜੀਵਾਰ ਸੀਰੀਅਲ ਸ਼ੁਰੂ ਹੋਣ ਜਾ ਰਿਹਾ ਹੈ, ਜਿਸ ਵਿੱਚ ਖਾਸ ਤੌਰ ਦੇ ਉੱਤੇ ਉਹਨਾਂ ਕੁੜੀਆਂ ਦੀ ਗੱਲ ਕੀਤੀ ਜਾਵੇਗੀ ਜਾਂ ਉਹਨਾਂ ਨੌਜਵਾਨਾਂ ਦੀ ਗੱਲ ਕੀਤੀ ਜਾਵੇਗੀ ਜਿਹੜੇ ਕਿ ਪੀਜੀ ਦੇ ਵਿੱਚ ਰਹਿੰਦੇ ਨੇ। ਤੇ ਫੌਜੀ ਚਾਚੇ ਦਾ ਪੀਜੀ ਜਲਦੀ ਸ਼ੁਰੂ ਹੋਣ ਜਾ ਰਿਹਾ। ਲੰਬੇ ਇੰਤਜ਼ਾਰ ਤੋਂ ਬਾਅਦ ਇੱਕ ਹੋਰ ਲੜੀਵਾਰ ਜਿਹੜਾ ਵਾ ਉਹ ਸ਼ੁਰੂ ਹੋਣ ਜਾ ਰਿਹਾ ਤੇ ਇਸ ਲੜੀਵਾਰ ਦੇ ਵਿੱਚ ਕੀ ਕੁਝ ਹੋਵੇਗਾ ਖਾਸ ਇਹ ਤੁਹਾਨੂੰ ਸੋਮਵਾਰ ਹੀ ਪਤਾ ਲੱਗੇਗਾ। ਪਰ ਕਿਸ ਤਰੀਕੇ ਦੇ ਨਾਲ ਕੁੜੀਆਂ ਆਪਸ ਦੇ ਵਿੱਚ ਰਹਿੰਦੀਆਂ ਨੇ, ਕਿਵੇਂ ਵੱਖ-ਵੱਖ ਜਗ੍ਹਾ ਤੋਂ ਆ ਕੇ ਇੱਕ ਪਰਿਵਾਰ ਦਾ ਰੂਪ ਬਣਦਾ ਹੈ ਤੇ ਕਿਸ ਤਰੀਕੇ ਦੇ ਨਾਲ ਰਹਿੰਦੀਆਂ ਨੇ, ਆਓ ਵੇਖਦੇ ਹਾਂ ਇਸ ਦਾ ਪ੍ਰੋਮੋ ਤੇ ਫਿਰ ਤੁਹਾਨੂੰ ਪਤਾ ਲੱਗੇਗਾ ਜੀ।
ਇਹ ਦੁਨੀਆ ਮੁਸਾਫਿਰ ਖਾਨਾ, ਇਹ ਦੁਨੀਆ ਮੁਸਾਫਿਰ ਖਾਨਾ, ਇਹ ਦੁਨੀਆ ਮੁਸਾਫਿਰ ਖਾਨਾ, ਇਹ ਦੁਨੀਆ ਮੁਸਾਫਿਰ ਖਾਨਾ। ਕਿਸੇ ਨੇ ਇੱਥੇ ਸਦਾ ਨਹੀਂ ਰਹਿਣਾ, ਹੋ ਪਿਆਰ ਮੁਹੱਬਤ ਰੂਹ ਦਾ ਗਹਿਣਾ, ਇੱਥੋਂ ਖਾਲੀ ਹੱਥ ਹੈ ਜਾਣਾ, ਖਾਲੀ ਹੱਥ ਹੈ ਜਾਣਾ। ਇਹ ਦੁਨੀਆ ਮੁਸਾਫਿਰ ਖਾਨਾ, ਇਹ ਦੁਨੀਆ ਮੁਸਾਫਿਰ ਖਾਨਾ, ਇਹ ਦੁਨੀਆ ਮੁਸਾਫਿਰ ਖਾਨਾ, ਇਹ ਦੁਨੀਆ ਮੁਸਾਫਿਰ ਖਾਨਾ।
ਤੇ ਲਓ ਜੀ, ਪ੍ਰੋਗਰਾਮ ਸ਼ੁਰੂ ਹੋ ਚੁੱਕਾ ਹੈ ਗੱਲਾਂ ਤੇ ਗੀਤ। ਗੁਰਚਰਨ ਸਿੰਘ ਜੀ ਜੋ ਕਿ ਬਤੌਰ ਲੇਖਕ ਆਪਣੀਆਂ ਸੇਵਾਵਾਂ ਸਾਡੇ ਸਮਾਜ ਨੂੰ ਦਿੰਦੇ ਪਏ ਨੇ, ਤੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਬਜ਼ੁਰਗਾਂ ਦੇ ਵਿੱਚ ਇਕੱਲੇਪਣ ਦਾ ਜੋ ਸਹਿਮ ਹੈ ਉਸ ਨੂੰ ਲੈ ਕੇ। ਸਰ, ਗੱਲ ਕਰਦੇ ਹਾਂ ਅਸੀਂ ਬਜ਼ੁਰਗੀ ਦੀ, ਉਦੋਂ ਨਾ ਮਨ ਵਿੱਚ ਕਈ ਤਰ੍ਹਾਂ ਦੇ ਸਵਾਲ ਵੀ ਆ ਜਾਂਦੇ ਨੇ ਕਿ ਬਜ਼ੁਰਗ ਹੁੰਦੇ ਕੌਣ ਨੇ?
ਜੀ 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 ਜੀ।
ਜੇ ਪਰਿਭਾਸ਼ਾ ਦੇ ਤੌਰ ਤੇ ਗੱਲ ਕਰੀਏ ਤਾਂ ਤੁਸੀਂ ਕਿਸ ਨੂੰ ਮੰਨਦੇ ਹੋ ਕਿ ਇਹ ਵਿਅਕਤੀ ਜਿਹੜਾ ਵਾ ਇਹ ਬਜ਼ੁਰਗ ਹੈ?
ਨੀਤੂ ਜੀ, ਮੈਂ ਪਹਿਲਾਂ ਗੱਲ ਕਰ ਚੁੱਕਿਆ ਕਿ ਜੇ ਸ਼ਬਦੀ ਅਰਥ ਲਈਏ ਤੇ ਫਾਰਸੀ ਭਾਸ਼ਾ ਦਾ ਸ਼ਬਦ ਆ ਬਜ਼ੁਰਗ, ਤੇ ਇਹਦੇ ਬੜੇ ਸੋਹਣੇ ਮਾਇਨੇ ਆ। ਇਹ ਅਸੀਂ ਜਿਹੜਾ ਮਨੁੱਖ ਸਿਆਣਾ ਵਾ ਉਹਨੂੰ ਅਸੀਂ ਬਜ਼ੁਰਗ ਕਹਿੰਦੇ ਆ।
ਜੀ।
ਪਰ ਅੱਜ ਦੇ ਯੁੱਗ ਦੇ ਵਿੱਚ ਜਿਵੇਂ ਅਸੀਂ ਬਜ਼ੁਰਗੀ ਨੂੰ ਆਮ ਤੌਰ ਤੇ ਉਮਰ ਦੇ ਨਾਲ ਜੋੜ ਲਿਆ, ਪਰ ਸਹੀ ਮਾਇਨਿਆਂ ਦੇ ਵਿੱਚ ਬਜ਼ੁਰਗ ਬੰਦਾ ਅਸੀਂ ਉਸ ਨੂੰ ਗਿਣ ਸਕਦੇ ਹਾਂ।
ਬਿਲਕੁਲ।
ਉਮਰ ਦਾ ਪੜਾਅ ਵੀ ਕੋਈ ਬਜ਼ੁਰਗੀ ਦਾ ਅਸਲ ਸੱਚ ਨਹੀਂ।
ਜੀ।
ਕਈ ਸਾਨੂੰ 70-70 ਸਾਲ ਦੇ ਮੁੰਡਿਆਂ ਤੋਂ ਵੱਧ ਸੋਹਣੇ, ਮੁੰਡਿਆਂ ਤੋਂ ਵੱਧ ਚੰਗਾ ਕੰਮ ਕਰਦੇ, ਮੁੰਡਿਆਂ ਤੋਂ ਵੱਧ ਭੱਜ ਨੱਠ ਕਰਦੇ, ਜ਼ਿੰਦਗੀ ਨੂੰ ਚਲਾਉਂਦੇ, ਆਪਣੇ ਨਾਲ ਰਿਸ਼ਤੇ ਚਲਾਉਂਦੇ ਮਿਲ ਸਕਦੇ ਆ।
ਜੀ।
ਤੇ ਕਈ ਸਾਨੂੰ 30-40 ਸਾਲ ਦੇ ਵੀ ਸਾਨੂੰ ਇਸ ਤਰ੍ਹਾਂ ਦੇ ਮਿਲ ਜਾਂਦੇ ਆ ਜਿਨ੍ਹਾਂ ਨੂੰ ਅਸੀਂ ਬਜ਼ੁਰਗ ਵੀ ਨਹੀਂ ਕਹਿ ਸਕਦੇ, ਜਿਹੜੇ ਆਪਣੇ ਦਿਲ ਢਾਹ ਕੇ ਤੇ ਜ਼ਿੰਦਗੀ ਤੋਂ ਅਵਾਰਗੀ ਵਾਲੇ ਬੰਨੇ ਤੁਰੇ ਹੋਏ।
ਹੂੰ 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 ਬਿਲਕੁਲ। ਜੀ, ਬਿਲਕੁਲ ਬਿਲਕੁਲ।
ਜੀ
ਗੱਲ ਕਰਦੇ ਹਾਂ ਅੱਜ ਦੇ ਨੌਜਵਾਨਾਂ ਦੀ।
ਜੀ
ਨੌਜਵਾਨਾਂ ਦਾ ਜਿਹੜਾ ਨਜ਼ਰੀਆ ਉਹ ਬਜ਼ੁਰਗੀ ਨੂੰ ਲੈ ਕੇ ਤੁਹਾਨੂੰ ਕੀ ਲੱਗਦਾ ਕੀ ਅੱਜ ਕੱਲ੍ਹ ਚੱਲਦਾ ਪਿਆ?
ਜੀ। ਸਮੁੱਚੇ ਨੌਜਵਾਨਾਂ ਦੀ ਗੱਲ ਜੇ ਅਸੀਂ ਇੱਥੇ ਕਰੀਏ ਤੇ ਸਾਰਿਆਂ ਨੂੰ ਇੱਕੋ ਸੂਤਰ ਨਾਲ ਬੰਨ੍ਹਣਾ ਔਖਾ ਹੈ, ਕਿਉਂਕਿ ਨੌਜਵਾਨੀ ਦੇ ਵਿੱਚ ਬੜੇ ਅੱਛੇ ਨੌਜਵਾਨ ਵੀ ਆ ਜਿਹੜੇ ਆਪਣੇ ਮਾਪਿਆਂ ਨੂੰ, ਹੋਰ ਬਜ਼ੁਰਗਾਂ ਨੂੰ ਬੜਾ ਦਿਲੋਂ ਸਤਿਕਾਰ ਦਿੰਦੇ ਆ, ਸੰਭਾਲਦੇ ਵੀ ਆ।
ਹੂੰ ਜੀ।
ਪਰ ਜੇ ਬਹੁਸੰਮਤੀ ਦੀ ਗੱਲ ਕਰੀਏ ਤੇ ਬਹੁਸੰਮਤੀ ਦੇ ਵਿੱਚ ਬਜ਼ੁਰਗ ਜਿਹੜੇ ਆ ਨਾ, ਨੌਜਵਾਨਾਂ ਵੱਲੋਂ ਥੋੜ੍ਹੇ ਜਿਹੇ ਅਣਗੌਲੇ ਆ। ਹੁਣ ਘਰਾਂ ਦੇ ਵਿੱਚ ਬਾਹਰ ਤੁਰੇ ਜਾਂਦੇ ਹਾਂ, ਆਸੇ-ਪਾਸੇ ਅਸੀਂ ਦੇਖਦੇ ਹਾਂ ਕਿ ਤੁਸੀਂ ਸੜਕ ਪਾਰ ਕਰਨੀ ਆ, ਸੜਕ ਤੇ ਟ੍ਰੈਫਿਕ ਜਾ ਰਹੀ ਆ, ਇੱਕ ਕੰਢੇ ਬਜ਼ੁਰਗ ਖੜਾ ਵਾ, ਉਹ ਹਰ ਬੰਦਾ ਆਪਣੀ ਸਕੂਟਰ, ਆਪਣਾ ਕਾਰ ਜਿਹੜਾ ਉਹ ਦਬੱਲੀ ਜਾ ਰਿਹਾ, ਕਿਸੇ ਨੂੰ ਖਿਆਲ ਨਹੀਂ ਕਿ ਇਸ ਬਜ਼ੁਰਗ ਨੂੰ ਅਸੀਂ ਬਾਹੋਂ ਫੜ ਕੇ ਲੰਘਾ ਦਈਏ ਅੱਗੇ।
ਹੂੰ ਜੀ। ਹੂੰ ਜੀ ਜੀ ਜੀ।
ਇਹ ਤੁਸੀਂ ਆਮ ਜਿਹੜੀ ਜ਼ਿੰਦਗੀ 'ਚ ਦੇਖ ਸਕਦੇ ਹੋ।
ਹੂੰ ਹੂੰ ਹੂੰ
ਇਸ ਕਰਕੇ ਵਤੀਰਾ ਜਿਹੜਾ ਸਮੁੱਚੇ ਤੌਰ ਤੇ ਨੌਜਵਾਨਾਂ ਦਾ ਕੋਈ ਬਹੁਤਾ ਵਧੀਆ ਨਹੀਂ ਹੈਗਾ ਹੁਣ ਬਜ਼ੁਰਗਾਂ ਵਾਸਤੇ, ਪਰ ਅਸੀਂ ਇੱਕੋ ਸੂਤਰ 'ਚ ਸਾਰਿਆਂ ਨੂੰ ਨਹੀਂ ਬੰਨ੍ਹ ਸਕਦੇ, ਕਿਉਂਕਿ ਬਹੁਤ ਚੰਗੇ ਜਵਾਨ ਜਿਹੜੇ ਆ, ਬਹੁਤ ਚੰਗੇ ਨੌਜਵਾਨ ਇਸ ਸਾਡੇ ਕੋਲ ਹਾਲੇ ਮੌਜੂਦ ਆ, ਜਿਨ੍ਹਾਂ ਤੋਂ ਅਸੀਂ ਆਸ ਕਰ ਸਕਦੇ ਹਾਂ ਕਿ ਉਹ ਦੂਜਿਆਂ ਨੂੰ ਵੀ ਇਹੋ ਜਿਹੀ ਪਿਰਤ ਪਾਉਣਗੇ।
ਹੂੰ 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 ਜੀ। ਹਾਲਾਤਾਂ ਦੀ ਗੱਲ ਕਰ ਲੈਂਦੇ ਆ ਬਜ਼ੁਰਗਾਂ ਦੇ, ਤੇ ਅੱਜ ਦੇ ਸਮੇਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਬਜ਼ੁਰਗਾਂ ਦੇ ਹਾਲਾਤ ਕਿਹੋ ਜਿਹੇ ਨੇ?
ਬਜ਼ੁਰਗਾਂ ਦੇ ਹਾਲਾਤ ਨੀਤੂ ਜੀ, ਇਹ ਵੀ ਇੱਕੋ ਪੜਾਅ 'ਚ ਸਾਰੀ ਗੱਲ ਨਹੀਂ ਮੁਕਾਈ ਜਾ ਸਕਦੀ, ਕਿਉਂਕਿ ਬਜ਼ੁਰਗਾਂ ਦੇ ਹਾਲਾਤ ਜਿਹੜੇ ਨੇ, ਜੇ ਤਾਂ ਆਪਾਂ ਜਿਵੇਂ ਹੁਣ ਦੌੜ ਲੱਗੀ ਆ ਵਿਦੇਸ਼ ਦੀ, ਜਿਹੜੇ ਬੱਚੇ ਜਿਨ੍ਹਾਂ ਘਰਾਂ ਦੇ ਬੱਚੇ ਜਿਹੜੇ ਆ ਬਜ਼ੁਰਗਾਂ ਨੂੰ ਛੱਡ ਕੇ ਵਿਦੇਸ਼ ਜਾ ਰਹੇ ਆ, ਉਹ ਥੋੜ੍ਹੇ ਜਿਹੇ ਉਦਾਸ ਨੇ।
ਜੀ ਬਿਲਕੁਲ ਬਿਲਕੁਲ। ਹੂੰ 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 ਜੀ।
ਉਹ ਉਦਾਸ ਇਸ ਕਰਕੇ ਨੇ ਕਿ ਉਹ ਪਿੱਛੇ ਇਕੱਲੇ ਰਹਿ ਗਏ ਤੇ ਉਹ ਉਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਆਸ ਨਹੀਂ ਹੈਗੀ।
ਹੂੰ
60-65 ਸਾਲ ਦੀ ਉਮਰ 'ਚ ਜਾ ਕੇ ਜਦੋਂ ਬੱਚੇ ਤੁਹਾਡੇ ਵਿਦੇਸ਼ ਚੱਲ ਜਾਣ, ਬੱਚਿਆਂ ਨੇ ਇਹ ਤਾਂ ਹੈ ਨਹੀਂ ਵੀ 2 ਸਾਲ 4 ਸਾਲ 'ਚ ਹੀ ਸਾਰਾ ਕੁਝ ਉੱਥੇ ਉਹਨਾਂ ਦਾ ਠੀਕ ਹੋ ਜਾਣਾ।
ਹੂੰ ਬਿਲਕੁਲ ਬਿਲਕੁਲ।
ਜਿੰਨੇ ਚਿਰ ਨੂੰ ਉਹਨਾਂ ਦੀ ਵਾਰੀ ਆਉਣੀ ਵਿਦੇਸ਼ ਜਾਣ ਦੀ, ਜਾਂ ਉਹਨਾਂ ਨੇ ਉਹ 70 ਸਾਲ ਦੇ ਜਾਂ 80 ਸਾਲ ਤੱਕ ਪਹੁੰਚ ਜਾਣਾ, ਤੇ ਉਹਨਾਂ ਦੇ ਹਾਲਾਤ ਕੋਈ ਉਹ ਕਿਉਂਕਿ ਇਹ ਗੱਲਾਂ ਮਨ 'ਚ ਚੱਲਦੀਆਂ ਰਹਿੰਦੀਆਂ, ਚੱਲਦੀਆਂ ਰਹਿਣ ਕਰਕੇ ਉਹਨਾਂ ਨੂੰ ਉਦਾਸੀ ਆਉਂਦੀ ਆ, ਤੇ ਉਦਾਸੀ ਜਿਹੜੀ ਆ ਇਹ ਫਿਰ ਬੰਦੇ ਦਾ ਮਨ ਢਾਉਂਦੀ ਆ।
ਹੂੰ ਬਿਲਕੁਲ। ਜੀ ਜੀ। ਹੂੰ ਹੂੰ
ਇਸ ਕਰਕੇ ਇਹ ਇੱਕ ਤਾਂ ਇਹ ਪੜਾਅ, ਇੱਕ ਦੂਜਾ ਜਿਹੜਾ ਬਜ਼ੁਰਗ ਨੇ, ਕੁਝ ਬਜ਼ੁਰਗ ਇਸ ਤਰ੍ਹਾਂ ਦੇ ਆ ਜਿਹੜੇ ਇਹਨਾਂ ਚੀਜ਼ਾਂ ਨੂੰ ਪੋਜ਼ਿਟਿਵ ਲੈ ਰਹੇ ਆ।
ਜੀ। ਹੂੰ
ਉਹ ਭਾਵੇਂ ਉਹਨਾਂ ਦੇ ਬੱਚੇ ਵਿਦੇਸ਼ 'ਚ ਚਲੇ ਵੀ ਗਏ ਆ, ਉਹ ਉਹਨੂੰ ਚੰਗਾ ਗਿਣ ਰਹੇ ਆ।
ਜੀ।
ਸਵੇਰੇ ਸ਼ਾਮ ਗੱਲ ਹੁੰਦੀ ਆ ਉਹਨਾਂ ਦੀ ਉਹਨਾਂ ਨਾਲ।
ਹੂੰ
ਉਹ ਸਵੇਰੇ ਘਰੋਂ ਬਾਹਰ ਨਿਕਲਦੇ ਆ, ਗਰਾਊਂਡ ਜਾਂਦੇ ਆ, ਸ਼ਾਮ ਨੂੰ ਗਰਾਊਂਡ ਜਾਂਦੇ ਆ, ਚੰਗੀਆਂ ਕਲੱਬਾਂ 'ਚ, ਚੰਗੀਆਂ ਸੁਸਾਇਟੀਆਂ 'ਚ, ਸੀਨੀਅਰ ਸਿਟੀਜ਼ਨ ਕਲੱਬਾਂ 'ਚ ਉਹਨਾਂ ਦੀ ਹਾਜ਼ਰੀ ਹੁੰਦੀ ਆ।
ਹੂੰ
ਉਹ ਇਸ ਚੀਜ਼ ਨੂੰ ਚੰਗਾ ਗਿਣਦੇ ਆ, ਉਹਨਾਂ ਨੂੰ ਉਹ ਚੰਗਾ ਵੀ ਲੱਗਦਾ।
ਕਈ ਵਾਰੀ ਨਾ ਗੁਰਚਰਨ ਸਰ ਇਸ ਤਰ੍ਹਾਂ ਹੁੰਦਾ ਕਿ ਕਈ ਬਜ਼ੁਰਗ ਇਹ ਸੋਚਦੇ ਆ ਵੀ ਘਰ ਦੇ ਵਿੱਚ ਇੱਕ ਨੂੰਹ ਆ ਗਈ ਹੈ, ਮੁੰਡਾ ਉਹਦੇ ਮਗਰ ਲੱਗ ਗਿਆ ਜੀ, ਸਾਡੀ ਗੱਲ ਨਹੀਂ ਮੰਨਦਾ।
ਜੀ ਜੀ ਜੀ
ਜਦੋਂ ਕਹਿੰਦੇ ਨੇ ਰਿਟਾਇਰਮੈਂਟ ਦੀ ਏਜ ਆ ਜਾਂਦੀ ਹੈ, 60 ਸਾਲ ਤੋਂ ਉੱਪਰ ਹੋ ਜਾਂਦਾ, 65 ਜਾਂ 70 ਸਾਲ ਦਾ ਹੋ ਜਾਂਦਾ, ਤਾਂ ਉਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਸਾਡਾ ਮੁੰਡਾ ਸਾਡੀ ਗੱਲ ਹੀ ਨਹੀਂ ਸੁਣਦਾ ਜਾਂ ਸਾਡੇ ਵੱਲ ਦਾ ਨਹੀਂ ਰਿਹਾ।
ਜੀ ਜੀ ਜੀ
ਇਹ ਇੱਕ ਇਨਸਿਕਿਉਰਿਟੀ ਜਿਹੜਾ ਸ਼ਬਦ ਹੈ ਅੰਗਰੇਜ਼ੀ ਦਾ, ਉਹਨਾਂ ਨੂੰ ਕਿਉਂ ਮਹਿਸੂਸ ਹੋਣ ਲੱਗ ਪੈਂਦਾ?
ਜੀ। ਇਹ ਨੀਤੂ ਜੀ, ਇਹ ਇੱਕ ਜਿਵੇਂ ਨਾ ਇੱਕ ਕਹਿ ਦਈਏ ਵੀ ਗਲਤ ਜਿਹਾ ਭੂਤ ਆ ਜਿਹੜਾ ਸਮੁੱਚੇ ਸਮਾਜ 'ਚ ਵੜਿਆ ਹੋਇਆ।
ਹੂੰ ਜੀ।
ਜਿਹੜੇ ਬਜ਼ੁਰਗ ਆਪ ਸਤਿਕਾਰ ਦੇਣਾ ਜਾਣਦੇ ਆ, ਜਿਹੜੇ ਬਜ਼ੁਰਗ ਆਪ ਸਤਿਕਾਰ ਦੇਣਾ ਜਾਣਦੇ ਆ ਆਪਣੇ ਧੀ ਪੁੱਤ ਨੂੰ, ਆਪਣੀ ਨੂੰਹ ਨੂੰ ਆਪਣੀ ਬੇਟੀ ਸਮਝ ਕੇ, ਉਹਨਾਂ ਘਰਾਂ 'ਚ ਮੈਂ ਦੇਖਿਆ ਹੈ ਕਿ ਉਹ ਨੂੰਹਾਂ ਵੀ ਇੰਨਾ ਸਤਿਕਾਰ ਦਿੰਦੀਆਂ ਨੇ ਬਜ਼ੁਰਗਾਂ ਨੂੰ ਕਿ ਉਹਨਾਂ ਨੂੰ ਮਹਿਸੂਸ ਹੀ ਨਹੀਂ ਹੋਣ ਦਿੰਦੀਆਂ ਵੀ ਉਹ ਉਹਨਾਂ ਦੀਆਂ ਧੀਆਂ ਕਿ ਨੂੰਹਾਂ ਨੇ।
ਹੂੰ ਜੀ। ਜੀ। ਹੂੰ ਬਿਲਕੁਲ।
ਤੇ ਕਈ ਥਾਵਾਂ ਤੇ ਬਜ਼ੁਰਗ ਵੀ ਜਿਹੜੇ ਆ, ਆਪਾਂ ਸਾਰੇ ਬਜ਼ੁਰਗਾਂ ਨੂੰ ਵੀ ਨਹੀਂ ਕਹਿ ਸਕਦੇ ਵੀ ਸਾਰੇ ਬਜ਼ੁਰਗ ਠੀਕ ਹੁੰਦੇ ਆ।
ਹੂੰ
ਕਈਆਂ ਬਜ਼ੁਰਗਾਂ ਦਾ ਸੁਭਾਅ ਕਰਕੇ ਵੀ ਸਮੱਸਿਆ ਆਉਂਦੀ ਆ।
ਜੀ ਜੀ ਬਿਲਕੁਲ
ਕਈਆਂ ਦੇ ਬਜ਼ੁਰਗਾਂ ਦਾ ਸੁਭਾਅ ਇਸ ਤਰ੍ਹਾਂ ਦਾ ਹੁੰਦਾ ਵੀ ਗੱਲ-ਗੱਲ ਤੇ ਉਹ ਆਪਣੀ ਪਕੜ ਜਿਹੜੀ ਆ ਨਾ ਬਣੀ ਹੁੰਦੀ ਆ ਘਰ ਦੇ ਉੱਤੇ, ਉਹ ਜਿਹੜਾ ਵੀ ਉਹਨਾਂ ਦੀ ਚੱਲੇ, ਇਹ ਜਿਹੜੀ ਉਹਨਾਂ ਦੇ ਪ੍ਰਵਿਰਤੀ ਮਨ 'ਚ ਹੁੰਦੀ ਆ, ਜਿੰਨਾ ਚਿਰ ਇਸ ਨੂੰ ਇਸ ਉਮਰ 'ਚ ਆਣ ਕੇ ਮਨੁੱਖ ਛੱਡਦਾ ਨਹੀਂ, ਉਹ ਆਪਣਾ ਜਿਹੜੀ ਜਿੰਦਾ ਕੁੰਜੀ ਆ ਉਹ ਬੱਚਿਆਂ ਦੇ ਹਵਾਲੇ ਨਹੀਂ ਨਾ ਕਰਦਾ, ਓਨਾ ਚਿਰ ਸੁੱਖ ਪ੍ਰਾਪਤ ਨਹੀਂ ਹੁੰਦਾ।
ਜੀ। ਹਾਂ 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 ਬਿਲਕੁਲ ਬਿਲਕੁਲ।
ਥੋੜਾ ਜਿਹਾ ਇਹਨੂੰ ਢਿੱਲਾ ਛੱਡਣਾ ਚਾਹੀਦਾ, ਢਿੱਲਾ ਛੱਡ ਕੇ ਦੇਖੋ ਤੇ ਸੁੱਖ ਜ਼ਰੂਰ ਆ।
ਹਾਂ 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 ਬਿਲਕੁਲ।
ਜੀ
ਅੱਛਾ, ਕਈ ਵਾਰੀ ਕੀ ਹੁੰਦਾ ਕਿ ਕਈ ਵਾਰੀ ਤਾਂ ਵਾਕਈ ਜਿਹੜੇ ਬੱਚੇ ਨੇ ਉਹ ਵਿਦੇਸ਼ਾਂ ਦੇ ਵਿੱਚ ਚਲੇ ਜਾਂਦੇ, ਜਿਵੇਂ ਤੁਸੀਂ ਜ਼ਿਕਰ ਕੀਤਾ, ਤੇ ਮਾਂ-ਬਾਪ ਨੂੰ ਇਕੱਲਤਾ ਮਹਿਸੂਸ ਹੋਣ ਲੱਗ ਪੈਂਦੀ ਹੈ।
ਜੀ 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 ਜੀ
ਕਈ ਇਹੋ ਜਿਹੇ ਵੀ ਮਾਪੇ ਵੇਖੇ ਨੇ ਕਿ ਉਹਨਾਂ ਦੇ ਬੱਚੇ ਉਹਨਾਂ ਦੇ ਕੋਲ ਹੁੰਦੇ ਨੇ, ਰਹਿੰਦੇ ਹੁੰਦੇ ਨੇ, ਉਹਨਾਂ ਦੇ ਨਾਲ ਜੀਵਨ ਬਤੀਤ ਕਰਦੇ ਨੇ, ਫਿਰ ਵੀ ਉਹ ਬਜ਼ੁਰਗ ਜਿਹੜੇ ਨੇ ਨਾ ਉਹ ਇਕੱਲਤਾ ਦਾ ਸ਼ਿਕਾਰ ਹੋ ਜਾਂਦੇ ਨੇ।
ਜੀ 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 ਜੀ।
ਉਹਦੇ ਪਿੱਛੇ ਕਾਰਨ ਕੀ ਹੋ ਸਕਦਾ?
ਉਹਦੇ ਪਿੱਛੇ ਵੀ ਨੀਤੂ ਜੀ ਇੱਕ ਤੋਂ ਵੱਧ ਕਈ ਕਾਰਨ ਨੇ।
ਹੂੰ
ਇੱਕ ਤਾਂ ਸਾਡੇ ਸਮਾਜ ਦੇ ਵਿੱਚ ਇਸ ਵੇਲੇ ਜਿਹੜਾ ਨਸ਼ੇ ਦਾ ਚਲਨ ਹੈ ਨਾ, ਉਹ ਬਹੁਤ ਹੋ ਗਿਆ।
ਹੂੰ ਹੂੰ ਜੀ।
ਨਸ਼ੇ ਦਾ ਚਲਨ ਜਿਹੜਾ ਵਾ ਉਹ ਜਦੋਂ ਘਰ ਤੋਂ ਬੱਚਿਆਂ ਨੂੰ ਬਾਹਰ ਨੂੰ ਕੱਢਦਾ, ਬੱਚੇ ਮਾਪੇ ਜਿਹੜਾ ਫਿਕਰ ਕਰਦੇ ਆ, ਮਾਪਿਆਂ ਦਾ ਫਿਕਰ ਹੁੰਦਾ ਉਹਨਾਂ ਬੱਚਿਆਂ ਪ੍ਰਤੀ, ਪਰ ਬੱਚੇ ਵੇਸਲੇ ਹੁੰਦੇ ਆ, ਬੱਚਿਆਂ ਨੂੰ ਕੁਝ ਚਾਹੀਦਾ, ਬਿਨਾਂ ਪੈਸੇ ਤੋਂ ਨਸ਼ਾ ਹੋ ਨਹੀਂ ਸਕਦਾ।
ਹੂੰ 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 ਹੂੰ
ਬੱਚੇ ਮਾਪਿਆਂ ਤੋਂ ਉਹਲੇ ਵੀ ਗਲਤ ਕੰਮ ਕਰਦੇ ਆ।
ਹੂੰ
ਜਦੋਂ ਇਸ ਤਰ੍ਹਾਂ ਦਾ ਕੁਝ ਵਾਪਰਦਾ ਵਾ ਤੇ ਬੱਚੇ ਪਾਸੇ ਹੁੰਦੇ ਆ ਮਾਪਿਆਂ ਤੋਂ, ਬਜ਼ੁਰਗ ਇਕੱਲੇ ਹੁੰਦੇ ਆ।
ਹੂੰ
ਮਾਪੇ ਜਿਹੜੇ ਆ ਉਹ ਕਿਉਂ ਇਕੱਲਾਪਣ ਮਹਿਸੂਸ ਕਰਨਗੇ ਜੇ ਬੱਚੇ ਆਪਣੇ ਮਾਪਿਆਂ ਨਾਲ ਗੱਲਬਾਤ ਕਰਨ ਤੇ?
ਹੂੰ ਬਿਲਕੁਲ
ਬੱਚੇ ਆਪਣੇ ਮਾਪਿਆਂ ਨਾਲ ਗੱਲਬਾਤ ਕਰਨ ਤੋਂ ਹੀ ਹਿਚਕਚਾਉਂਦੇ ਆ ਵੀ ਸਾਡੀ ਕੋਈ ਗੱਲ ਨਾ ਇਹਨਾਂ ਨੂੰ ਪਤਾ ਲੱਗ ਜੇ।
ਜੀ।
ਫਿਰ ਜਿਹੜੇ ਚੰਗੇ ਭਲੇ ਬੱਚੇ ਆ ਉਹਨਾਂ ਦੇ ਹੱਥਾਂ 'ਚ ਆ ਇੱਕ ਖਿਡੌਣਾ ਆ ਗਿਆ, ਮੋਬਾਈਲ ਆ ਗਿਆ, ਉਹ ਘਰ ਬੈਠੇ ਹੀ ਭਾਵੇਂ ਬਜ਼ੁਰਗ ਸਵੇਰ ਤੋਂ ਸ਼ਾਮ ਤੱਕ ਘਰ ਰਹਿਣ, ਉਹ ਬਜ਼ੁਰਗ ਨਾਲ ਗੱਲ ਨਹੀਂ ਕਰਦੇ, ਉਹ ਮੋਬਾਈਲ ਨਾਲ ਹੀ ਗੱਲਾਂ ਕਰੀ ਜਾਂਦੇ ਸਾਰੀ ਦਿਹਾੜੀ।
ਹੂੰ ਬਿਲਕੁਲ, ਮੋਬਾਈਲ। ਹੂੰ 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 ਬਿਲਕੁਲ।
ਸਮੱਸਿਆ ਡਿਜੀਟਲ ਦੇ, ਪਰ ਇਹ ਮੋਬਾਈਲ ਨੇ ਥੋੜਾ ਜਿਹਾ ਬਜ਼ੁਰਗਾਂ ਨੂੰ ਰਾਹਤ ਵੀ ਦਿੱਤੀ।
ਬਿਲਕੁਲ ਬਿਲਕੁਲ।
ਬਜ਼ੁਰਗ ਜਿਹੜੇ ਆ ਉਹ ਜੇ ਬੱਚੇ ਨਹੀਂ ਗੱਲ ਕਰਦੇ ਤੇ ਬਜ਼ੁਰਗ ਥੋੜ੍ਹੀ ਬਹੁਤੀ ਮੋਬਾਈਲ ਨਾਲ ਗੱਲ ਕਰ ਲੈਂਦੇ ਆ।
ਮੋਬਾਈਲ ਨਾਲ ਕਰ ਲੈਂਦੇ। ਬਿਲਕੁਲ।
ਉਹ ਮੋਬਾਈਲ ਚੋਂ ਚੰਗਾ ਕੱਢ ਕੇ, ਕੁਝ ਅੱਛਾ ਕੱਢ ਕੇ ਉਹਦੇ ਨਾਲ ਆਪਣਾ ਸਮਾਂ ਜਿਹੜਾ ਪਾਸ ਉਹਨਾਂ ਦਾ ਚੰਗਾ ਹੋ ਜਾਂਦਾ, ਕਿਉਂਕਿ ਇਹ ਵਰਤਣ ਵਾਲੀ ਚੀਜ਼ ਇਸ ਤਰ੍ਹਾਂ ਦੀ ਆ ਕਿ ਇਹਦੇ ਚੋਂ ਬਹੁਤ ਕੁਝ ਚੰਗਾ ਕੱਢਿਆ ਜਾ ਸਕਦਾ ਹੈ ਤੇ ਬੁਰਾ ਵੀ ਇਹਦੇ ਵਿੱਚ ਹੈਗਾ।
ਹੂੰ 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 ਜੀ।
ਇਹ ਸਾਡੀ ਮਰਜ਼ੀ ਅਸੀਂ ਕੱਢਣਾ ਕੀ ਹੈ।
ਅੱਛਾ, ਤੁਹਾਨੂੰ ਲੱਗਦਾ ਕਿ ਇੱਕ ਜਿਹੜਾ ਸੋਸ਼ਲ ਮੀਡੀਆ ਹੈ ਜਾਂ ਤੁਸੀਂ ਮੋਬਾਈਲ ਦਾ ਜਿਵੇਂ ਜ਼ਿਕਰ ਕੀਤਾ, ਉਹਦੇ ਨਾਲ ਬਜ਼ੁਰਗ ਆਪਣੇ ਆਪ ਨੂੰ ਇੱਕ ਸਹੀ ਦਿਸ਼ਾ ਤੇ ਦਸ਼ਾ ਵੀ ਦਿੰਦੇ ਪਏ ਨੇ?
ਜੀ ਜੀ
ਬਹੁਤ ਸਾਰੇ ਬਜ਼ੁਰਗ ਇਦਾਂ ਦੇ ਵੀ ਵੇਖੇ ਵੀ ਆਪਣੇ ਬਲੌਗ ਬਣਾ ਬਣਾ ਕੇ ਪਾਉਂਦੇ ਪਏ ਨੇ।
ਜੀ ਜੀ ਜੀ।
ਤੁਹਾਨੂੰ ਲੱਗਦਾ ਕਿ ਉਹਦੇ ਨਾਲ ਇਕੱਲਾਪਨ ਜਿਹੜਾ ਵਾ ਦੂਰ ਕੀਤਾ ਜਾ ਸਕਦਾ?
ਬੜੀ ਚੰਗੀ ਤਰ੍ਹਾਂ, ਬੜੀ ਚੰਗੀ ਤਰ੍ਹਾਂ। ਕਈ ਬਜ਼ੁਰਗ ਜਿਹੜੇ ਆ ਉਹ ਤੁਹਾਨੂੰ ਇਸ ਤਰ੍ਹਾਂ ਦੇ ਮਿਲਣਗੇ ਸੋਸ਼ਲ ਮੀਡੀਆ ਤੇ ਕਿ ਉਹ ਅਸੀਂ ਸੋਚਦੇ ਹਾਂ ਕਿ ਜਵਾਨ ਜਿਹੜੇ ਆ ਉਹ ਕਿੱਧਰ ਗਏ, ਉਹ ਉਹਨਾਂ ਨੂੰ ਮਾਤ ਪਾਉਂਦੇ ਆ।
ਹੂੰ ਹੂੰ ਹੂੰ
ਭੰਗੜਾ ਇਸ ਤਰ੍ਹਾਂ ਦਾ ਪਾਉਂਦੇ ਆ ਕਈ ਬਜ਼ੁਰਗ ਸੋਸ਼ਲ ਮੀਡੀਆ ਤੇ ਵੇਖ ਕੇ ਮਨ ਖੁਸ਼ ਹੁੰਦਾ ਕਿ ਸਾਡੇ ਸਾਰੇ ਬਜ਼ੁਰਗ ਇਸ ਤਰ੍ਹਾਂ ਦੇ ਹੋ ਜਾਣ।
ਜੀ ਜੀ। ਹਾਂ।
ਕਈ ਕਈ ਇਸ ਤਰ੍ਹਾਂ ਦੀਆਂ ਸਿਆਣੀਆਂ ਗੱਲਾਂ 80-80 ਸਾਲ ਦੇ ਬਜ਼ੁਰਗ ਜਿਹੜੇ ਆ ਬਲੌਗ ਬਣਾ ਰਹੇ ਆ, ਕਿਉਂਕਿ ਉਹਨਾਂ ਦੇ ਕੋਲ ਜੀਵਨ ਭਰ ਦਾ ਤਜਰਬਾ ਹੈ, ਜੀਵਨ ਭਰ ਦੀਆਂ ਗੱਲਾਂ ਨੇ ਉਹਨਾਂ ਦੇ ਕੋਲ, ਉਹਨਾਂ ਕੋਲ ਸੇਧ ਆ।
ਹੂੰ ਹੂੰ ਜੀ। ਬਿਲਕੁਲ ਬਿਲਕੁਲ। ਜੀ ਜੀ
ਉਹ ਜਦੋਂ ਉਹ ਇਸ ਮਾਧਿਅਮ ਰਾਹੀਂ ਉਹ ਸੇਧ ਦਿੰਦੇ ਆ ਤੇ ਉਹ ਸਾਡੇ ਵਰਗੇ ਜਿਹੜੇ ਹਾਲੇ ਬਜ਼ੁਰਗੀ ਵੱਲ ਨੂੰ ਵੱਧ ਰਹੇ ਅਸੀਂ, ਤੇ ਅਸੀਂ ਵੀ ਉਹਨਾਂ ਨੂੰ ਵੇਖ ਕੇ ਖੁਸ਼ ਹੁੰਦੇ ਆ, ਸਾਨੂੰ ਵੀ ਉਹਨਾਂ ਤੋਂ ਬੜਾ ਕੁਝ ਮਿਲਦਾ ਵਾ, ਆਮ ਪੀੜ੍ਹੀ ਨੂੰ ਵੀ ਮਿਲਦਾ।
ਜੀ ਜੀ ਜੀ। ਹਾਂ
ਇਸ ਕਰਕੇ ਇਹ ਦੋਵੇਂ ਬੰਨੇ ਰੋਲ ਅਦਾ ਕਰ ਰਿਹਾ ਮੀਡੀਆ ਜਿਹੜਾ ਉਹਨਾਂ ਵਾਸਤੇ ਚੰਗਾ ਵੀ ਹੈ।
ਜੀ ਜੀ ਬਿਲਕੁਲ। ਇੱਕ ਨਾ ਅਕਸਰ ਅਸੀਂ ਜ਼ਿਕਰ ਕਰਦੇ ਹਾਂ ਕਿ ਬੰਦਾ ਜਦੋਂ 60 ਸਾਲ ਦਾ ਹੋ ਜਾਂਦਾ, ਉਹਨੂੰ ਨਾ ਅਦਾਰਿਆਂ ਦੇ ਵਿੱਚੋਂ ਰਿਟਾਇਰ ਕਰ ਦਿੱਤਾ ਜਾਂਦਾ ਹਨਾ।
ਜੀ ਜੀ।
ਤੁਹਾਨੂੰ ਲੱਗਦਾ ਵੀ ਬੰਦਾ ਇੱਕ ਦਿਨ ਦੇ ਵਿੱਚ ਰਿਟਾਇਰ ਹੋ ਸਕਦਾ? ਵੀ 60 ਸਾਲ ਤੱਕ ਉਹ ਬੜਾ ਚੰਗਾ ਭਲਾ ਆਪਣੇ ਦਫ਼ਤਰ ਦੇ ਵਿੱਚ ਜਾਂਦਾ ਹੈ, ਕੰਮ ਕਰਦਾ ਹੈ, 60 ਸਾਲ ਤੋਂ ਇੱਕ ਦਿਨ ਉੱਪਰ ਹੁੰਦਾ ਤਾਂ ਉਹਨੂੰ ਰਿਟਾਇਰ ਕਰ ਦਿੱਤਾ ਜਾਂਦਾ ਹੈ। ਔਰ ਉਹਦੇ ਨਾਲ ਸਰ ਕਈ ਨਾ ਬਜ਼ੁਰਗ ਨਿਘਾਰਤਾ ਵੱਲ ਵੀ ਜਾਂਦੇ ਵੇਖੇ ਜਾਂਦੇ ਨੇ ਹਨਾ।
ਜਾਂਦੇ ਜਾਂਦੇ ਜਾਂਦੇ।
ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਵਾਕਈ ਹੀ ਉਹ ਬੰਦਾ ਜਿਹੜਾ ਵਾ 60 ਸਾਲ ਤੋਂ ਬਾਅਦ ਵਾਕਈ ਰਿਟਾਇਰ ਹੋ ਜਾਂਦਾ?
ਇਹ ਮੇਰੀ ਨਜ਼ਰ ਦੇ ਵਿੱਚ ਮੈਂ ਇਹਨੂੰ ਹੋਰ ਢੰਗ ਨਾਲ ਪਰਿਭਾਸ਼ਿਤ ਕਰਦਾ ਕਿ ਰਿਟਾਇਰ ਸ਼ਬਦ ਜਿਹੜਾ ਨਾ, ਅਸਲ ਵਿੱਚ ਇਹਨੂੰ ਰੀਟਾਇਰ ਕਰ ਲੈਣਾ ਚਾਹੀਦਾ, ਨਵੇਂ ਟਾਇਰ ਪਾਉਣਾ, ਰੀਟਾਇਰ ਕਰ ਲੈਣਾ।
ਜੀ। ਹਾਂ ਜੀ ਬਿਲਕੁਲ। ਜੀ ਜੀ।
ਰਿਟਾਇਰ ਸ਼ਬਦ ਨੂੰ ਹੀ ਮਨੁੱਖ ਨੂੰ ਚੇਂਜ ਕਰਕੇ ਰੀਟਾਇਰ ਹੋ ਜਾਣਾ ਚਾਹੀਦਾ ਕਿ ਨਵੇਂ ਤੂੰ ਟਾਇਰ ਪਾ ਲਏ, ਅੱਜ ਤੇਰਾ ਦਿਨ ਇਹ ਲੰਘ ਗਿਆ, ਸਵੇਰ ਤੋਂ ਤੇਰੀ ਨਵੀਂ ਜ਼ਿੰਦਗੀ ਸ਼ੁਰੂ ਆ।
ਹਾਂ ਹਾਂ ਹਾਂ। ਜੀ ਜੀ ਜੀ
ਬਹੁਤ ਕੁਝ ਆ ਸਮਾਜ ਦੇ ਵਿੱਚ, ਬੜੇ ਇਸ ਤਰ੍ਹਾਂ ਦੀਆਂ ਸੰਸਥਾਵਾਂ ਨੇ ਹਰ ਸ਼ਹਿਰ ਦੇ ਵਿੱਚ ਆ, ਹੁਣ ਤਾਂ ਪਿੰਡਾਂ ਦੇ ਵਿੱਚ ਵੀ ਲੋਕ ਜਿਹੜੇ ਆ ਇਹੋ ਜਿਹਾ ਕੁਝ ਕਰਨ ਲੱਗ ਪਏ, ਜਿੱਥੇ ਕੋਈ ਸਮਾਜਿਕ ਕੰਮ ਇਕੱਠੇ ਹੋ ਕੇ ਕਰਨ ਲੱਗ ਪਏ ਆ।
ਜੀ ਜੀ ਜੀ।
ਤੇ ਜੇ ਬਜ਼ੁਰਗ ਆਪਣੇ ਆਪ ਨੂੰ ਸਮਾਜਿਕ ਕੰਮਾਂ ਨਾਲ ਜੋੜ ਲੈਂਦਾ, ਸੀਨੀਅਰ ਸਿਟੀਜ਼ਨ ਕਲੱਬ ਬਣੇ ਆ, ਵੈਲਫੇਅਰ ਐਸੋਸੀਏਸ਼ਨਾਂ ਬਣੀਆਂ, ਉਹਨਾਂ ਨਾਲ ਜੋੜ ਲੈਂਦਾ, ਕੁਝ ਆਪਣਾ ਸਾਰੀ ਜ਼ਿੰਦਗੀ ਦਾ ਕਮਾਇਆ ਕੁਝ ਧਨ ਉਹ ਆਪਣੀਆਂ ਖੁਸ਼ੀਆਂ ਵਾਸਤੇ ਸਮਾਜਿਕ ਕੰਮਾਂ 'ਚ ਲਾਉਣ ਲੱਗ ਪੈਂਦਾ ਤੇ ਉਹਨੂੰ ਅੰਦਰੋਂ ਖੁਸ਼ੀ ਤਾਂ ਮਿਲਦੀ ਮਿਲਦੀ ਆ, ਉਹਨੂੰ ਆਲੇ ਦੁਆਲੇ ਤੋਂ ਵੀ ਖੁਸ਼ੀ ਦੇਣ ਵਾਲੇ ਲੋਕ ਜਿਹੜੇ ਆ ਉਹਦੇ ਨਾਲ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਆ।
ਹੂੰ ਜੀ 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 ਜੀ, ਬਿਲਕੁਲ ਬਿਲਕੁਲ।
ਬਜ਼ੁਰਗਾਂ ਵਾਸਤੇ ਬਹੁਤ ਕੁਝ ਚੰਗਾ ਵਾ ਜੇ ਉਹ ਇਸ ਤਰ੍ਹਾਂ ਕਰਨ।
ਹੂੰ
ਤੇ ਤੁਸੀਂ ਸ਼ਹਿਰਾਂ 'ਚ ਦੇਖਿਆ ਹੋਣਾ ਕਿ ਕਿੰਨਾ ਸੋਹਣਾ ਮਾਹੌਲ ਬਣਾਉਂਦੇ ਆ ਬਜ਼ੁਰਗ, ਆਪਣੀਆਂ ਖੇਡਾਂ ਖੇਡਦੇ ਆ।
ਹੂੰ ਜੀ ਬਿਲਕੁਲ।
ਮੈਂ ਖੁਦ ਜਾਂਦਾ ਵੈਟਰਨ ਗੇਮ 'ਚ ਜਾਈਦਾ, ਉੱਥੇ ਜਾ ਕੇ ਦੇਖੀਦਾ ਕਿਸ ਤਰ੍ਹਾਂ 80-80 ਸਾਲ ਦੇ ਬਜ਼ੁਰਗ ਜਿਹੜੇ ਆ, 80-80 ਸਾਲ ਦੀਆਂ ਬਜ਼ੁਰਗ ਮਾਤਾਵਾਂ ਠੰਡ ਦੇ ਵਿੱਚ ਵਾਕ ਕਰਦੀਆਂ ਨੇ, ਜਦੋਂ ਵੇਖ ਕੇ ਸਵਾਦ ਆ ਜਾਂਦਾ।
ਹੂੰ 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 ਬਿਲਕੁਲ।
ਜੀ
ਕਿਉਂਕਿ ਅਕਸਰ ਅਸੀਂ ਇਹ ਵੀ ਵੇਖਦੇ ਹਾਂ ਕਿ ਅੱਜ ਕੱਲ੍ਹ ਨਾ ਇੱਕ ਇੱਕ ਜਾਂ ਦੋ ਦੋ ਬੱਚੇ ਸਾਰਿਆਂ ਦੇ ਘਰਾਂ ਦੇ ਵਿੱਚ, ਹਨਾ, ਤੇ ਮਾਂ-ਬਾਪ ਤੇ ਚਲੇ ਜਾਂਦੇ ਨੇ ਆਪਣੇ ਆਪਣੇ ਕੰਮਾਂ ਕਾਰਾਂ ਤੇ।
ਜੀ ਜੀ
ਕਹਿੰਦੇ ਨੇ ਕਿ ਜੋ ਨੈਤਿਕ ਕਦਰਾਂ ਕੀਮਤਾਂ ਬਜ਼ੁਰਗ ਸਿਖਾ ਸਕਦੇ ਨੇ ਜਾਂ ਦਾਦਾ ਦਾਦੀ ਜਾਂ ਨਾਨਾ ਨਾਨੀ ਸਿਖਾ ਸਕਦੇ ਨੇ, ਮੈਨੂੰ ਨਹੀਂ ਲੱਗਦਾ ਕਿ ਮਾਂ-ਬਾਪ ਸਿਖਾ ਸਕਦੇ ਨੇ।
ਜੀ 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 ਜੀ
ਕਿਉਂਕਿ ਅਕਸਰ ਇਹ ਸੱਚਾਈ ਹੈ ਜ਼ਿੰਦਗੀ ਦੀ ਕਿ ਜੋ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਚੰਗੀਆਂ ਚੀਜ਼ਾਂ ਸਿੱਖਣ, ਤਾਂ ਉਹਦੇ ਵਾਸਤੇ ਤੁਸੀਂ ਆਪਣੇ ਬੱਚਿਆਂ ਨੂੰ ਕਹਿੰਦੇ ਨੇ ਕਿ ਇੱਕ ਤਾਂ ਕਿਤਾਬਾਂ ਜ਼ਰੂਰ ਦਿਓ, ਦੂਜਾ ਬਜ਼ੁਰਗਾਂ ਕੋਲ ਜ਼ਰੂਰ ਛੱਡੋ।
ਜੀ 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 ਜੀ।
ਕਿੱਥੋਂ ਤੱਕ ਤੁਸੀਂ ਸਹੀ ਮੰਨਦੇ ਹੋ ਇਸ ਗੱਲ ਨੂੰ?
ਇਹ ਤਾਂ 100 ਨਹੀਂ 200% ਸਹੀ ਹੈ।
ਹੂੰ
ਇਹ ਤਾਂ ਕਿਤਾਬਾਂ ਤੇ ਬਜ਼ੁਰਗ, ਇਹ ਤਾਂ ਖਾਨ ਨੇ ਸਿਆਣਪ ਦੀ।
ਹੂੰ
ਬਜ਼ੁਰਗਾਂ ਨੇ ਜੋ ਉਂਗਲੀ ਫੜ ਕੇ ਬੱਚੇ ਨੂੰ ਸਿਖਾ ਦੇਣਾ, ਬਜ਼ੁਰਗ ਨੇ ਜੋ ਕਹਾਣੀ ਸੁਣਾ ਕੇ ਬੱਚੇ ਨੂੰ ਸਿਖਾ ਦੇਣਾ, ਬਜ਼ੁਰਗ ਨੇ ਜੋ ਖੇਡ ਖੇਡ ਕੇ ਬੱਚੇ ਨੂੰ ਸਿਖਾ ਦੇਣਾ, ਉਹ ਉਹਨੂੰ ਕਿਤਿਓਂ ਵੀ ਹੋਰ ਨਹੀਂ ਮਿਲ ਸਕਦਾ।
ਜੀ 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 ਜੀ
ਉਹ ਸਮਾਜ ਦੇ ਵਿੱਚੋਂ ਉਹਨੇ ਵੇਖ ਕੇ ਤਾਂ ਉਹੀ ਸਿੱਖਣਾ ਜੋ ਹੋ ਰਿਹਾ ਵਾ, ਪਰ ਜੇ ਬਜ਼ੁਰਗ ਨੇ ਜਦੋਂ ਉਹਨੂੰ ਕਹਾਣੀ ਸੁਣਾ ਕੇ ਕਹਾਣੀ 'ਚ ਸੁਣਾਉਣਾ, ਕਹਾਣੀ 'ਚ ਪਰੋ ਦੇਣਾ ਵਾ, ਉਹ ਜਿਹੜਾ ਉਹਦਾ ਤਰੀਕਾ ਸਿਖਾਉਣ ਦਾ ਵਾ, ਉਹ ਉਹਨਾਂ ਦੇ ਜ਼ਿਹਨ ਦੇ ਵਿੱਚ ਪੱਕੇ ਤੌਰ ਤੇ ਵਸ ਜਾਂਦਾ ਵਾ।
ਜੀ ਜੀ, ਬਿਲਕੁਲ ਬਿਲਕੁਲ
ਤੇ ਕਿਤਾਬਾਂ ਤਾਂ ਸਦਾ ਹੀ ਮਨੁੱਖ ਦੀਆਂ ਸੱਚੀਆਂ ਦੋਸਤ ਨੇ।
ਬਿਲਕੁਲ।
ਚੰਗੀਆਂ ਕਿਤਾਬਾਂ ਜਿਹੜੀਆਂ ਨੇ ਉਹਨਾਂ ਦੀ ਚੋਣ ਕਰਕੇ ਬੱਚਿਆਂ ਨੂੰ, ਬੱਚੇ ਜ਼ਿਆਦਾ ਜਿਹੜਾ ਇਹ ਡਿਜੀਟਲ ਮੀਡੀਆ ਵੱਲ ਹੋ ਗਿਆ, ਇਹ ਥੋੜ੍ਹਾ ਜਿਹਾ ਇਹ ਮੋੜਾ ਕੱਟਿਆ ਜਾਣਾ ਚਾਹੀਦਾ ਲਾਇਬ੍ਰੇਰੀਆਂ ਵੱਲ, ਵੀ ਬੱਚੇ ਕਿਤਾਬਾਂ ਜ਼ਰੂਰ ਪੜ੍ਹਨ, ਭਾਵੇਂ ਉਹ ਔਰ ਕਿਤਾਬ ਚੰਗੀਆਂ ਕਿਤਾਬਾਂ ਜਿਹੜੀਆਂ ਨੇ ਜੇ ਕਿਸੇ ਬੱਚੇ ਦੇ ਹੱਥ 'ਚ ਆ ਜਾਏ, ਉਹ ਮੇਰਾ ਦਾਅਵਾ ਹੈ ਕਿ ਉਹ ਇੱਕ ਦੋ ਪੇਜ ਪੜ੍ਹ ਲਏ ਚੰਗੀ ਕਿਸੇ ਕਿਤਾਬ ਦੇ ਤੇ ਫਿਰ ਉਹ ਕਿਤਾਬਾਂ ਪੜ੍ਹਨ ਜ਼ਰੂਰ ਲੱਗ ਜਾਏਗਾ।
ਹੂੰ ਜੀ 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 ਹੂੰ ਜੀ
ਕਿਤਾਬਾਂ ਦੇ ਵਿੱਚ ਸ਼ਕਤੀ ਹੈ।
ਬਿਲਕੁਲ।
ਜੀ
ਸਰ, ਗੱਲ ਕਰਦੇ ਪਏ ਹਾਂ ਅਸੀਂ ਬਜ਼ੁਰਗਾਂ ਦੇ ਸਹਿਮ ਦੀ, ਕਿ ਕਿੱਥੋਂ ਤੱਕ ਇਸ ਗੱਲ ਨੂੰ ਲੈ ਕੇ ਸੱਚਾਈ ਹੈ ਕਿ ਜੇਕਰ ਬਜ਼ੁਰਗ ਆਪਣਾ ਸਮਾਂ ਜਿਹੜਾ ਵਾ ਆਪਣੇ ਪੋਤੇ ਪੋਤੀਆਂ ਨੂੰ ਦੇ ਦੇਣ, ਆਪਣੇ ਦੋਹਤੇ ਦੋਹਤੀਆਂ ਨੂੰ ਦੇ ਦੇਣ, ਤੇ ਉਹ ਜਿਹੜਾ ਸਹਿਮ ਹੈ, ਜਿਹੜਾ ਇੱਕ ਮਨ ਦੇ ਵਿੱਚ ਇਹ ਇਕੱਲੇਪਨ ਦਾ ਸਹਿਮ ਹੈ, ਉਹ ਖਤਮ ਹੋ ਸਕਦਾ?
ਜੀ ਜੀ, ਜੀ, ਬਿਲਕੁਲ ਹੋ ਸਕਦਾ ਜੀ। ਇਕੱਲਾਪਨ ਰਹਿੰਦਾ ਹੀ ਨਹੀਂ ਜੇ ਪੋਤੇ ਪੋਤੀਆਂ, ਆਪਾਂ ਆਮ ਕਹਾਵਤ ਹੈ, ਵਿਆਜ ਜਿਹੜਾ ਉਹ ਜਿਹੜਾ ਵਾ ਮੂਲ ਨਾਲੋਂ ਪਿਆਰਾ ਹੁੰਦਾ ਵਾ।
ਜੀ
ਤੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਬਹੁਤ ਪਿਆਰੇ ਹੁੰਦੇ ਆ ਮੇਰੀ ਮਾਂ ਅੱਜ ਕੱਲ ਮੇਰੇ ਕੋਲ ਆਈ ਹੋਈ ਹੈ ਤੇ ਉਹ ਉਹਦੇ ਪੜੋਤੇ ਦੀ ਸਵੈਟਰ ਉਣੀ ਜਾਂਦੀ ਹੈ ਵੀ ਮੈਂ ਜਾਂਦਿਆਂ ਜਾਂਦਿਆਂ ਉਹਨੂੰ ਉਣ ਕੇ ਨਾ ਤੇ ਉਹ ਇਹ ਵੀ ਮੈਂ ਉਹਦੇ ਗਲ ਪਾ ਹੀ ਦੇਵਾਂ ਮਤਲਬ ਜਿੰਨਾ ਕੁ ਉਹਨਾਂ ਦੀ ਉਮਰ 86 ਸਾਲ ਹੈ ਤੇ ਹਾਲੇ ਕਿ ਮੈਂ ਕਹਿ ਦਿੰਦਾ ਮਾਤਾ ਜੀ ਤੁਸੀਂ ਆਰਾਮ ਕਰੋ, ਪਰ ਨਹੀਂ, ਉਹ ਜੋ ਮੋਹ, ਉਹ ਕਹਿੰਦੀ ਵੀ ਇਹ ਮੇਰੀ ਧੀ ਜਿਹੜੀ ਆ ਉਹ ਉਸ ਦਾਦੀ ਦੇ ਹੱਥ ਦੀ ਸਵੈਟਰ ਉਣੀ ਹੋਈ ਕੈਨੇਡਾ ਲੈ ਕੇ ਗਈ ਹੈ।
ਜੀ। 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 ਕੀ ਬਾਤ ਹੈ।
ਇਹ ਜਿਹੜਾ ਮੋਹ ਦੀ ਤੰਦ ਹੈ ਨਾ, ਇਹ ਤਾਂ ਬਜ਼ੁਰਗਾਂ ਨੂੰ ਬਹੁਤ ਸ਼ਕਤੀ ਦਿੰਦੀ ਹੈ, ਇਹ ਤਾਂ ਬਜ਼ੁਰਗਾਂ ਨੂੰ ਤਕੜੇ ਰੱਖਦੀ ਹੈ। ਹਾਂਜੀ।
ਇਕੱਲਤਾ ਦੇ ਕਾਰਨ ਸਰ ਜਦੋਂ ਅਸੀਂ ਗੱਲ ਕਰਦੇ ਹਾਂ, ਬਜ਼ੁਰਗਾਂ ਦੇ ਵਿੱਚ ਇਕੱਲਤਾ ਦੇ ਨਾ ਕਈ ਕਾਰਨ ਜਿਹੜੇ ਨੇ ਉਹ ਪਾਏ ਜਾਂਦੇ ਪਏ ਨੇ। ਤੁਸੀਂ ਉਹਨਾਂ ਕਾਰਨਾਂ ਨੂੰ ਕਿਵੇਂ ਵੇਖਦੇ ਹੋ ਕਿ ਕਿਹੜੇ-ਕਿਹੜੇ ਕਾਰਨ ਹੋ ਸਕਦੇ ਨੇ ਜਿਹਦੇ ਨਾਲ ਬਜ਼ੁਰਗ ਅਸੀਂ ਇਕੱਲਤਾ ਦਾ ਸਹਿਮ ਜਿਹੜਾ ਉਹਨਾਂ ਦੇ ਮਨ ਦੇ ਵਿੱਚ ਬੈਠਾ ਹੋਇਆ ਵਾ?
ਬਜ਼ੁਰਗਾਂ ਦਾ ਇਕੱਲੇ ਹੋਣ ਦਾ ਕਾਰਨ ਕਈ ਨੇ। ਦੇਖੋ, ਇੱਕ ਤਾਂ ਅੱਜ ਦੀ ਤਰੀਕ ਦੇ ਵਿੱਚ ਆਪਾਂ ਪਹਿਲਾਂ ਜ਼ਿਕਰ ਕਰ ਲਿਆ ਕਿ ਬਾਹਰ ਜਾਣ ਵਾਲਾ ਜਿਹੜਾ ਰੁਝਾਨ ਹੈ ਉਹਦੇ ਕਰਕੇ ਬਹੁਤ ਸੰਮਤੀ ਬਜ਼ੁਰਗ ਇਕੱਲੇ ਹੋ ਰਹੇ।
ਹੂੰ ਹੂੰ ਹੂੰ
ਔਰ ਜਦੋਂ ਸਭ ਤੋਂ ਵਧੀਆ ਇੱਕ ਰਿਸ਼ਤਾ ਹੁੰਦਾ ਪਤੀ ਪਤਨੀ।
ਜੀ ਬਿਲਕੁਲ।
ਜਿੰਨਾ ਚਿਰ ਤਾਂ ਦੋ ਬਜ਼ੁਰਗ ਇਕੱਲੇ ਹੁੰਦੇ ਆ, ਓਨਾ ਚਿਰ ਤਾਂ ਉਹ ਜਿਵੇਂ ਤੋਤਾ ਤੇ ਤੋਤੀ ਆਪਸ ਵਿੱਚ ਗੱਲ ਕਰਦੇ ਰਹਿੰਦੇ ਆ ਤੇ ਖੁਸ਼ ਰਹਿੰਦੇ ਆ, ਥੋੜਾ ਬਹੁਤਾ ਉਹਨਾਂ ਦੀ ਜ਼ਿੰਦਗੀ ਚੱਲਦੀ ਰਹਿੰਦੀ ਹੈ ਪਰ ਜਦੋਂ ਇਹ ਪਤੀ ਪਤਨੀ ਦੀ ਜੋੜੀ ਚੋਂ ਪਿਛਲੀ ਉਮਰੇ ਜਾ ਕੇ ਇੱਕ ਚਲੇ ਜਾਂਦਾ ਅਸਲ ਇਕੱਲਤਾ ਦਾ ਡੰਗ ਜਿਹੜਾ ਉਦੋਂ ਵੱਜਦਾ।
ਜੀ ਜੀ। ਜੀ, ਬਿਲਕੁਲ।
ਮਨੁੱਖ ਨੂੰ ਅਸਲ ਇਕੱਲਤਾ ਜਿਹੜੀ ਆ ਉਦੋਂ ਖਾਂਦੀ ਆ ਜਦੋਂ ਉਹ ਪਿਛਲੀ ਉਮਰੇ ਇਕੱਲਾ ਰਹਿ ਜਾਂਦਾ ਸਭ ਤੋਂ ਜ਼ਰੂਰੀ ਆ ਕਿ ਅਸੀਂ ਸਰਕਾਰਾਂ ਇਸ ਗੱਲ ਦਾ ਥੋੜਾ ਜਿਹਾ ਲੈਣ, ਆਪਣੇ ਤੇ ਜ਼ਿੰਮੇਵਾਰੀ ਲੈਣ ਕਿ ਜਿਹੜੇ ਘੱਟੋ ਘੱਟ ਇਕੱਲੇ ਇਕੱਲੇ ਬਜ਼ੁਰਗ ਰਹਿ ਜਾਂਦੇ ਆ ਨਾ, ਉਹਨਾਂ ਵਾਸਤੇ ਕੋਈ ਸਪੈਸ਼ਲ ਸਿਸਟਮ ਇਸ ਤਰ੍ਹਾਂ ਦਾ ਹੋਵੇ ਵੀ ਉਹਨਾਂ ਨੂੰ ਘਰਾਂ ਚੋਂ ਕੱਢਿਆ ਜਾਵੇ ਉਹ ਜੇ ਇਕੱਲੇ ਰਹਿੰਦੇ ਆ ਤੇ ਉਹ ਮਾਨਸਿਕ ਤਣਾਅ ਦਾ ਸ਼ਿਕਾਰ ਹੋ ਜਾਂਦੇ ਆ।
ਜੀ। ਜੀ।
ਇਸ ਵੇਲੇ ਜਿਹਨੂੰ ਆਪਾਂ ਡਿਪਰੈਸ਼ਨ ਕਹਿ ਦਿੰਦੇ ਆ, ਡਿਪਰੈਸ਼ਨ ਦੀ ਬਿਮਾਰੀ ਇਸ ਵੇਲੇ ਸਭ ਤੋਂ ਵੱਧ ਬਿਮਾਰੀ ਆ।
ਤੇ ਉਹ ਹੈ ਇਕੱਲਤਾ ਕਰਕੇ।
ਹੂੰ
ਇਕੱਲਤਾ ਕਰਕੇ ਤੁਸੀਂ ਦੇਖੋ ਵੀ ਕਿੰਨੀਆਂ ਸੰਸਥਾਵਾਂ ਨੇ ਜਿਹੜੀਆਂ ਬਜ਼ੁਰਗਾਂ ਨੂੰ ਘਰਾਂ ਤੋਂ ਕੱਢ ਕੇ ਆਪਣੇ ਆਪਾਂ YouTube ਤੇ ਜਾਂ ਇਸ ਤਰ੍ਹਾਂ ਦੇ ਚੈਨਲਾਂ ਤੇ ਦੇਖਦੇ ਹਾਂ ਵੀ ਉਹ ਕਿੰਨੇ ਬਜ਼ੁਰਗ ਨੇ ਜਿਹੜੇ ਇਕੱਲੇ ਰਹਿਣ ਕਰਕੇ ਹੀ ਸ਼ਦਾਈ ਹੋਏ ਪਏ।
ਹੂੰ ਹੂੰ ਬਿਲਕੁਲ।
ਤੇ ਉਹ ਸਿਰਫ ਜਦੋਂ ਉਹਨਾਂ ਨੂੰ ਇਕੱਲਤਾ ਤੋਂ ਬਾਹਰ ਕੱਢ ਕੇ ਚੰਗਾ ਸਾਥ ਮਿਲ ਜਾਂਦਾ, ਚੰਗਾ ਖਾਣਾ ਮਿਲ ਜਾਂਦਾ, ਚੰਗੀ ਦਵਾਈ ਮਿਲ ਜਾਂਦੀ ਹੈ, ਤੇ ਉਹ ਬਜ਼ੁਰਗ ਬਾਅਦ 'ਚ ਠੀਕ ਹੋ ਜਾਂਦੇ ਆ।
ਬਿਲਕੁਲ।
ਇਹਦਾ ਮਤਲਬ ਹੈ ਵੀ ਇਕੱਲਤਾ ਤਾਂ ਬਹੁਤ ਵੱਡਾ ਸਰਾਪ ਹੈ।
ਜੀ ਬਿਲਕੁਲ।
ਜੀ।
ਅਕਸਰ ਸਰ ਇਹ ਕਹਿੰਦੇ ਨੇ ਵੀ ਧੀਆਂ ਨੂੰ ਲੈ ਗਏ ਜਵਾਈ ਤੇ ਪੁੱਤਰਾਂ ਨੂੰ ਲੈ ਗਈਆਂ ਨੂੰਹਾਂ, ਤੇ ਅਸੀਂ ਬਚ ਗਏ ਦੋਵੇਂ ਇਕੱਲੇ।
ਜੀ। ਜੀ। ਜੀ ਜੀ।
ਤੇ ਗੱਲ ਕਰਦੇ ਪਏ ਸੀ ਅਸੀਂ ਬਿਮਾਰੀਆਂ ਦੀ।
ਜੀ।
ਤੁਹਾਨੂੰ ਕੀ ਲੱਗਦਾ ਹੈ ਕਿ ਜਦੋਂ ਇੱਕ ਡਿਪਰੈਸ਼ਨ ਦੀ ਬਿਮਾਰੀ ਕਿਸੇ ਬਜ਼ੁਰਗ ਦੇ ਵਿੱਚ ਆ ਜਾਂਦੀ ਹੈ, ਕੀ ਉਹਦੇ ਨਾਲ ਕੁਝ ਹੋਰ ਬਿਮਾਰੀਆਂ ਵੀ ਘਰ ਕਰਦੀਆਂ ਨੇ?
ਜੀ। ਡਿਪਰੈਸ਼ਨ ਦੀ ਨਿੱਜੀ ਤੌਰ ਤੇ ਜਿਹੜਾ ਡਿਪਰੈਸ਼ਨ ਹੈ, ਇਹ ਪਹਿਲੀ ਗੱਲ ਤੇ ਇਹ ਆ ਵੀ ਇਹ ਇੱਕ ਬਹੁਤ ਵੱਡੀ ਬਿਮਾਰੀ ਹੈ।
ਹੂੰ ਜੀ।
ਜਦੋਂ ਇਹ ਡਿਪਰੈਸ਼ਨ ਹੁੰਦਾ ਮਨੁੱਖ ਨੂੰ, ਤੇ ਡਿਪਰੈਸ਼ਨ ਤੋਂ ਬਾਅਦ ਜੇ ਉਹਦਾ ਇਲਾਜ ਨਹੀਂ ਹੁੰਦਾ ਤਾਂ ਮਨੁੱਖ ਪਾਗਲਪਨ ਵੱਲ ਜਾਂਦਾ, ਮਨੁੱਖ ਪਾਗਲ ਹੋ ਜਾਂਦਾ, ਉਹਨੂੰ ਆਪਣੇ ਆਪ ਦੀ ਸੋਝੀ ਨਹੀਂ ਰਹਿੰਦੀ, ਤੇ ਇੱਥੋਂ ਤੱਕ ਸੋਝੀ ਨਹੀਂ ਰਹਿੰਦੀ, ਉਹਨੂੰ ਖਾਣ ਪੀਣ ਦਾ ਨਹੀਂ ਪਤਾ ਲੱਗਦਾ, ਯਾਦਾਸ਼ਤ ਉਹਦੀ ਕਮਜ਼ੋਰ ਹੋ ਜਾਂਦੀ ਆ।
ਹੂੰ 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 ਹੂੰ
ਜੇ ਕਈ ਬਜ਼ੁਰਗ ਇਹਨਾਂ ਹਾਲਤਾਂ 'ਚ ਮਿਲਦੇ ਆ ਵੀ ਉਹ ਘਰਾਂ 'ਚ ਪਏ ਪਏ ਹੀ ਜਦੋਂ ਬਾਹਰ ਨਹੀਂ ਨਿਕਲਦੇ ਤੇ ਉਹਨਾਂ ਦੇ ਜਿਹੜੇ ਅੰਗ ਪੈਰ ਜਿਹੜੇ ਆ ਜੂੜੇ ਜਾਂਦੇ ਆ।
ਹੂੰ
ਮਤਲਬ ਇਹ ਜਿਹੜੀ ਚੀਜ਼ਾਂ ਨੇ ਇੱਕ ਬਿਮਾਰੀ ਦੇ ਨਾਲ ਦੂਜੀ ਜੁੜਦੀ ਜਾਂਦੀ ਹੈ, ਤੇ ਉਹ ਅਖੀਰ ਦੇ ਵਿੱਚ ਉਹਨਾਂ ਦਾ ਅੰਤ ਜਿਹੜਾ ਵਾ, ਜਿਹੜਾ ਉਹਨਾਂ ਨੂੰ ਕਹਿ ਸਕਦੇ ਹਾਂ ਆਪਾਂ ਵੀ ਇਹ ਸਾਰਾ ਕੁਝ ਉਹਨਾਂ ਨੂੰ ਅਖੀਰ ਨੂੰ ਲੈ ਜਾਂਦਾ।
ਬਿਲਕੁਲ। ਹੂੰ ਹੂੰ ਅਸੀਂ ਗੱਲ ਕਰਦੇ ਹਾਂ ਕਿ ਬਚਪਨ ਦੇ ਵਿੱਚ ਬੱਚਾ ਦੁੱਧ ਪੀਂਦਾ ਤੇ ਬੱਚਾ ਵੱਡਾ ਹੁੰਦਾ, ਜਵਾਨੀ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਖੁਰਾਕਾਂ ਖਾਧੀਆਂ ਜਾਂਦੀਆਂ ਨੇ, ਬੁਢਾਪੇ ਦੇ ਵਿੱਚ ਖੁਰਾਕ ਜਿਹੜੀ ਹੈ ਇਨਸਾਨ ਦੀ ਅਸਲ ਦੇ ਵਿੱਚ ਕੀ ਹੁੰਦੀ ਹੈ?
ਜੀ ਜੀ। ਜੀ। ਨੀਤੂ ਜੀ, ਤੁਹਾਡਾ ਇਹ ਬੜਾ ਵਧੀਆ ਸਵਾਲ ਹੈ। ਬਜ਼ੁਰਗ ਜਿਹੜੇ ਜਦੋਂ ਭਾਲਦੇ ਕੀ ਆ, ਉਹਨਾਂ ਦੀ ਅਸਲ ਖੁਰਾਕ ਕੀ?
ਹੂੰ
ਬਜ਼ੁਰਗਾਂ ਕੋ ਸਾਰੀ ਜ਼ਿੰਦਗੀ ਦਾ ਸਰਮਾਇਆ ਹੁੰਦਾ, ਖਾਣ ਪੀਣ ਵਾਲੀਆਂ ਚੀਜ਼ਾਂ ਤਾਂ ਅੱਜ ਉਹ ਫੋਨ ਤੇ ਵੀ ਮੰਗਾ ਲੈਣਗੇ, ਪਰ ਉਹ ਉਹਨਾਂ ਨਾਲ ਜਿਹੜੀਆਂ ਪਿਆਰ ਦੀਆਂ ਗੱਲਾਂ, ਉਹਨਾਂ ਨਾਲ ਦਿਲ ਦੀਆਂ ਗੱਲਾਂ, ਉਹਨਾਂ ਨਾਲ ਸਤਿਕਾਰ ਦੀਆਂ ਗੱਲਾਂ, ਉਹ ਹੁਣ ਕਿਹੜੀ ਕੰਪਨੀ ਜਾਂ ਕਿਹੜੀ ਐਮਾਜ਼ੋਨ ਭੇਜ ਦੂਗੀ?
ਜੀ। ਜੀ। ਬਿਲਕੁਲ।
ਉਹ ਤਾਂ ਉਹਨਾਂ ਨਾਲ ਕੀਤੀਆਂ ਜਾਣਗੀਆਂ ਹੀ ਤੇ ਹੋਣਗੀਆਂ ਨਾ।
ਜੀ।
ਸਭ ਤੋਂ ਵੱਧ ਬਜ਼ੁਰਗਾਂ ਨੂੰ ਲੋੜ ਜਿਹੜੀ ਆ, ਸਭ ਤੋਂ ਬਜ਼ੁਰਗਾਂ ਦੀ ਜਿਹੜੀ ਇੱਕ ਨੰਬਰ ਦੀ ਖੁਰਾਕ ਆ, ਇਹ ਆ ਉਹਨਾਂ ਨਾਲ ਦਿਲ ਦੀਆਂ ਗੱਲਾਂ ਕੀਤੀਆਂ ਜਾਣ, ਉਹਨਾਂ ਦਾ ਹਾਲ ਚਾਲ ਪੁੱਛਿਆ ਜਾਵੇ, ਉਹਨਾਂ ਦੇ ਮੰਜੀ ਦੇ ਪੈਰ ਸਿਰਹਾਣੇ ਬਹਿ ਕੇ ਉਹਨਾਂ ਦੇ ਹੱਥ ਘੁੱਟੇ ਜਾਣ, ਉਹ ਹੱਥ ਫੜ ਕੇ ਕਿਹਾ ਜਾਵੇ ਵੀ ਤੁਹਾਡਾ ਹੱਥ ਵੇਖੋ ਲਾਲ ਆ, ਖੂਨ ਚੱਲਦਾ ਵਾ, ਸੋਹਣਾ ਵਾ।
ਹੂੰ ਜੀ। ਜੀ।
ਇਹ ਗੱਲਾਂ ਅਸੀਂ ਛੱਡ ਗਏ ਹਾਂ।
ਹਾਂ।
ਮਾਪਿਆਂ ਨੂੰ ਤਾਂ ਕੁਝ ਗਲਵੱਕੜੀਆਂ ਚਾਹੀਦੀਆਂ ਹੁੰਦੀਆਂ ਨੇ, ਬਜ਼ੁਰਗਾਂ ਨੂੰ ਗਲਵੱਕੜੀਆਂ ਚਾਹੀਦੀਆਂ ਨੇ, ਬਜ਼ੁਰਗਾਂ ਨੂੰ ਚੰਗੀਆਂ ਗੱਲਾਂ ਚਾਹੀਦੀਆਂ।
ਜੀ। ਜੀ। ਜੀ ਬਿਲਕੁਲ।
ਜਿਹੜੀ ਇਹ ਖੁਰਾਕ ਆ, ਜਿੰਨਾ ਵੀ ਘਰਾਂ ਦੇ ਵਿੱਚ ਜਿਹੜੇ ਵੀ ਟਿਕਾਣੇ ਤੇ ਬਜ਼ੁਰਗਾਂ ਨੂੰ ਇਹ ਖੁਰਾਕ ਮਿਲਦੀ ਆ, ਬਜ਼ੁਰਗ ਬੁੱਢੇ ਹੁੰਦੇ ਹੀ ਨਹੀਂ।
ਹੂੰ ਹੂੰ ਜਿਹੜੇ ਨੌਜਵਾਨ ਨੇ ਅੱਜ ਦੇ, ਉਹ ਘਰ ਦੇ ਵਿੱਚ ਸਾਂਝ ਕਿਵੇਂ ਬਣਾ ਕੇ ਰੱਖਣ?
ਜੀ
ਕਿਉਂਕਿ ਸਾਂਝ ਤਾਂ ਤਾਂ ਹੀ ਬਣ ਸਕਦੀ ਨਾ ਜੇ ਬਜ਼ੁਰਗ ਨਾਲ ਹੋਣ ਤਾਂ ਉਹਦੇ ਵਿੱਚ, ਕਿਉਂਕਿ ਬਹੁਤ ਸਾਰੇ ਨੌਜਵਾਨ ਜਿਹੜੇ ਇਸ ਚੀਜ਼ ਨੂੰ ਭੁੱਲਦੇ ਜਾਂਦੇ ਪਏ ਨੇ, ਉਹ ਆਪਣੇ ਬਜ਼ੁਰਗਾਂ ਦੇ ਨਾਲ ਤੇ ਆਪਣੇ ਪਰਿਵਾਰ ਦੇ ਵਿੱਚ ਸਾਂਝ ਕਿਵੇਂ ਪਾਣ ਸਰ?
ਜੀ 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 ਜੀ।
ਹੂੰ
ਨੌਜਵਾਨਾਂ ਨੂੰ ਦੇਖੋ ਜੀ, ਇੱਕ ਤਾਂ ਘਰ ਦੇ ਵਿੱਚ ਥੋੜ੍ਹੀ ਜਿਹੀ ਆਪਣੇ ਆਪ 'ਚ ਚੇਂਜ ਲਿਆ ਕੇ ਤੇ ਘਰ ਦੇ ਕੰਮਾਂ 'ਚ, ਨਿੱਕੇ ਨਿੱਕੇ ਕੰਮਾਂ 'ਚ ਆਦਤ ਪਾਉਣੀ ਚਾਹੀਦੀ ਹੈ।
ਹੂੰ ਜੀ
ਸਾਰੀ ਦਿਹਾੜੀ ਮੋਬਾਇਲ 'ਤੇ ਬਹਿ ਕੇ ਤੇ ਬੈੱਡ ਦੇ ਉੱਤੇ ਹੀ ਚਾਹ ਮੰਗਾਉਣੀ ਜਾਂ ਬੈੱਡ ਦੇ ਉੱਤੇ ਹੀ ਪ੍ਰਸ਼ਾਦਾ, ਇਹ ਗੱਲਾਂ ਨੂੰ ਥੋੜ੍ਹਾ ਜਿਹਾ ਪਿੱਛੇ ਛੱਡ ਕੇ ਬਜ਼ੁਰਗਾਂ ਦੇ ਨਾਲ ਥੋੜ੍ਹਾ ਬਹੁਤਾ ਉਹਨਾਂ ਨੂੰ ਕਿਤੇ ਬਾਹਰ ਲੈ ਕੇ ਜਾਣਾ, ਕਿਤੇ ਉਹਨਾਂ ਨੂੰ ਘੁੰਮਣ ਫਿਰਨ ਵਾਲੀ ਜਗ੍ਹਾ ਲੈ ਜਾਣਾ, ਕਿਤੇ ਉਹਨਾਂ ਦੇ ਨਾਲ ਭਾਵੇਂ ਇੱਕ ਰਸਮੀ ਉਹ ਸਮਝ ਲੈਣ, ਉਹਨੂੰ ਇੱਕ ਰਸਮੀ ਸਮਝ ਕੇ ਕਰਨ, ਉਹਨਾਂ ਨਾਲ ਕੋਈ ਖੇਡ ਖੇਡਣੀ, ਭਾਵੇਂ ਉਹਨਾਂ ਦਾ ਆਪਦਾ ਦਿਲ ਕਰਦਾ ਨਾ ਹੋਵੇ, ਉਹ ਬਜ਼ੁਰਗਾਂ ਦੇ ਨਾਲ ਇੱਕ ਰਸਮ ਕਰਨ, ਪਰ ਉਹ ਉਹਨਾਂ ਨਾਲ ਕਿਤੇ ਬਹਿ ਕੇ ਕੋਈ ਤਾਸ਼ ਖੇਡਣ।
ਜੀ ਜੀ ਹੂੰ ਹੂੰ ਜੀ ਹੂੰ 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 ਜੀ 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 ਹਾਂ ਹਾਂ ਨਾ ਕਰਦਾ ਹੋਵੇ, ਬਿਲਕੁਲ। ਹੂੰ
ਕੋਈ ਤਾਸ਼ ਜਿਹੜੀ ਆ, ਜਿਹਨੂੰ ਅਸੀਂ ਇੱਕ ਮਾੜੀ ਬਿਮਾਰੀ ਗਿਣਦੇ ਹਾਂ, ਆਮ ਤੌਰ 'ਤੇ ਤਾਸ਼ ਜਿਹੜੀ ਆ ਇਹ ਬੜੀ ਬਦਨਾਮ ਆ।
ਹੂੰ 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 ਜੀ
ਪਰ ਮੈਂ ਇੱਥੇ ਤੁਹਾਨੂੰ ਕਹਿਣਾ ਹੀ ਚਾਹੁੰਦਾ ਵੀ ਜਿਹੜੇ ਪਿੰਡਾਂ ਦੇ ਵਿੱਚ ਸੱਥਾਂ 'ਚ ਬਹਿ ਕੇ ਬਜ਼ੁਰਗ ਤਾਸ਼ ਖੇਡ ਲੈਂਦੇ ਆ ਨਾ, ਉਹਨਾਂ ਦੀ ਤੰਦਰੁਸਤੀ ਬਾਕੀਆਂ ਨਾਲੋਂ ਜ਼ਿਆਦਾ ਹੁੰਦੀ ਹੈ, ਕਿਉਂਕਿ ਤਾਸ਼ ਖੇਡਣ ਨਾਲ ਬੰਦੇ ਦਾ ਜਿਹੜਾ ਦਿਮਾਗ ਹੈ ਉਹ ਤੇਜ਼ ਹੁੰਦਾ, ਉਹ ਮੈਥ ਦਾ ਵੀ ਉਹਦੇ 'ਚ ਹਿਸਾਬ ਰੱਖਣਾ ਹੁੰਦਾ, ਉਹਦੇ 'ਚ ਅਗਲੀ ਚਾਲ ਕੀ ਚੱਲਣੀ ਆ, ਉਹ ਸਾਰਾ ਕੁਝ ਉਹਦੇ 'ਚ ਆਉਂਦਾ।
ਜੀ ਬਿਲਕੁਲ ਬਿਲਕੁਲ। ਹੂੰ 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 ਜੀ ਜੀ ਬਿਲਕੁਲ
ਤੇ ਉਸ ਸੱਥਾਂ ਦੇ ਵਿੱਚ ਜਿਹੜੇ ਬੰਦੇ ਬਾਬੇ ਤਾਸ਼ ਖੇਡਦੇ ਪਿੰਡਾਂ 'ਚ, ਤੁਸੀਂ ਸਰਵੇ ਕਰ ਲਿਓ, ਉਹ ਤੁਹਾਨੂੰ ਬਾਕੀਆਂ ਨਾਲੋਂ ਚੰਗੇ ਤੇ ਤਗੜੇ ਦਿਸਣਗੇ।
ਜੀ ਜੀ। ਪਰ ਇਹਦੇ 'ਚ ਇੱਕ ਚੀਜ਼ ਹੋਰ ਹੈ ਨਾ, ਤੁਸੀਂ ਕਹਿੰਦੇ ਹੋ ਕਿ ਜਵਾਨਾਂ ਨੂੰ ਚਾਹੀਦਾ ਵੀ ਬਜ਼ੁਰਗਾਂ ਦੇ ਨਾਲ ਖੇਡਣ, ਤਾਸ਼ ਖੇਡਣ ਜਾਂ ਕੋਈ ਵੀ ਗੇਮ ਖੇਡਣ, ਖੇਡ ਖੇਡਣ।
ਜੀ, ਕੋਈ ਵੀ ਗੇਮ। ਹਾਂਜੀ,
ਪਰ ਇੱਕ ਚੀਜ਼ ਇਹ ਵੀ ਹੈ ਕਿ ਕਈ ਨੌਜਵਾਨ ਇਹ ਕਹਿੰਦੇ ਨੇ ਕਿ ਜਦੋਂ ਅਸੀਂ ਆਪਣੇ ਬਜ਼ੁਰਗਾਂ ਦੇ ਕੋਲ ਬੈਠਦੇ ਨਾ, ਸਾਨੂੰ ਸਿਵਾਏ ਗਾਲਾਂ ਦੇ ਹੋਰ ਕੁਝ ਨਹੀਂ ਕੱਢਦੇ, ਵੀ ਤੂੰ ਆਹ ਗਲਤੀ ਕਰਤੀ, ਤੂੰ ਉਹ ਗਲਤੀ ਕਰਤੀ, ਤੂੰ ਆਹ ਕਿੱਦਾਂ ਕਰਤਾ, ਤੂੰ ਮੈਨੂੰ ਪੁੱਛਿਆ ਨਹੀਂ, ਤੂੰ ਮੈਨੂੰ ਪੈਸੇ ਨਹੀਂ ਦਿੱਤੇ। ਉਹਨਾਂ ਬਜ਼ੁਰਗਾਂ ਦੀਆਂ ਕੀ ਜ਼ਿੰਮੇਵਾਰੀਆਂ ਬਣਦੀਆਂ ਨੇ ਇਸ ਚੀਜ਼ ਨੂੰ ਲੈ ਕੇ?
ਬਜ਼ੁਰਗਾਂ ਦੀਆਂ ਜ਼ਿੰਮੇਵਾਰੀਆਂ, ਜੇ ਆਪਾਂ ਉਹਨਾਂ ਦੀ ਜ਼ਿੰਮੇਵਾਰੀ ਵੱਲ ਆਈਏ, ਉਸ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਤੁਹਾਡੇ ਗੱਲ ਦਾ ਜਵਾਬ ਦੇਣਾ ਚਾਹੁੰਦਾ ਵੀ ਬਜ਼ੁਰਗ ਜਿਹੜੇ ਇੰਜ ਕਰਦੇ ਆ।
ਹੂੰ ਜੀ
ਪਹਿਲੀ ਗੱਲ ਤੇ ਆ ਕਿ ਇੱਕ ਤੁਸੀਂ ਕਹਾਵਤ ਸੁਣਿਓ, ਬੱਚਾ ਬੁੱਢਾ ਇੱਕ ਬਰਾਬਰ, ਆਮ ਤੌਰ ਤੇ ਕਿਹਾ ਜਾਂਦਾ।
ਬਿਲਕੁਲ ਜੀ ਜੀ
ਜਦੋਂ ਬਜ਼ੁਰਗ ਬੰਦਾ ਹੋ ਜਾਂਦਾ, ਉਹਦਾ ਬਹੁਤ ਸਾਰਾ ਸੁਭਾਅ ਜਿਹੜਾ ਉਹ ਬੱਚਿਆਂ ਵਰਗਾ ਹੋ ਜਾਂਦਾ, ਉਹ ਕਈ ਵਾਰਾਂ ਕਿਸੇ ਕੰਮ ਦੀ ਜਿੱਦ ਵੀ ਕਰਦਾ।
ਜੀ ਹੂੰ ਹੂੰ
ਸਾਨੂੰ ਇਹ ਵੇਖਣਾ ਚਾਹੀਦਾ ਨੌਜਵਾਨਾਂ ਨੂੰ ਕਿ ਇਸ ਬਜ਼ੁਰਗ ਨੇ ਇਸ ਘਰ ਨੂੰ ਕੀ ਦਿੱਤਾ, ਇਸ ਬਜ਼ੁਰਗ ਕਰਕੇ ਅਸੀਂ ਕਿੱਥੇ ਆ, ਅਸੀਂ ਕਿੱਥੇ ਖੜੇ ਹੋਏ।
ਜੀ ਜੀ ਜੀ।
ਜੇ ਕੋਈ ਮਾੜਾ ਮੋਟੋ ਕਿਤੇ ਕੋਈ ਕੌੜਾ ਬੋਲ ਦਿੰਦਾ, ਕੋਈ ਕਰ ਲੈਂਦਾ ਵਾ, ਤੇ ਉਹਨੂੰ ਬੜੇ ਪਿਆਰ ਨਾਲ ਅੱਗੋਂ ਹੱਸ ਕੇ ਟਾਲ ਦੇਣ, ਉਹਦੀ ਟਾਲਣ ਦੀ ਕੋਸ਼ਿਸ਼ ਕਰਨ।
ਹੂੰ ਹੂੰ ਹੂੰ। ਉਹ ਮਾਂ ਪਿਓ ਦੀਆਂ ਗਾਲਾਂ ਘਿਓ ਦੀਆਂ ਨਾਲਾਂ ਵਾਲਾ ਹਿਸਾਬ।
ਹਾਂ, ਘਿਓ ਦੀਆਂ ਨਾਲਾਂ। ਤੇ ਹੁਣ ਮੈਂ ਆਉਣਾ ਬਜ਼ੁਰਗਾਂ ਵੱਲ।
ਹਾਂ ਬਿਲਕੁਲ। ਜੀ ਜੀ।
ਬਜ਼ੁਰਗਾਂ ਨੇ ਵੀ ਜੇ ਸਤਿਕਾਰ ਲੈਣਾ ਤੇ ਉਹ ਥੋੜਾ ਜਿਹਾ ਇਹਨਾਂ ਗੱਲਾਂ ਤੋਂ ਟਲਣ, ਉਹ ਉੱਠਣ ਚੱਲਣ, ਰਸੋਈ ਤੱਕ ਪਹੁੰਚ ਕਰਨ।
ਹੂੰ ਹੂੰ
ਜੇ ਦੋ ਜੀ ਨੇ ਤੇ ਸਗੋਂ ਹੋਰ ਜ਼ਿਆਦਾ ਵਧੀਆ ਚੰਗੇ ਲੱਗਣਗੇ।
ਹੂੰ। ਜੀ
ਜੋ ਰਸੋਈ 'ਚ ਜਾ ਕੇ ਆਪਦੀ ਸਿੰਘਣੀ ਨਾਲ ਕੋਈ ਭਾਂਡਾ ਮੰਜਵਾਤਾ, ਕੋਈ ਮਾੜਾ ਮੋਟ ਸਵੇਰ ਦੇ ਕੱਪੜੇ ਰਾਤ ਨੂੰ ਸੁੱਤੇ ਆ ਤੇ ਕੋਈ ਰਜਾਈ ਸਿੱਧੀ ਕਰਤੀ, ਕੋਈ ਕੱਪੜਾ ਸੀਕ ਟਿਕਾਣੇ ਤੇ ਕਰਤਾ, ਕੋਈ ਚੀਜ਼ ਘਰ ਦੀ ਸਿੱਧੀ ਕਰਤੀ, ਸੁੱਕਣੇ ਪਾਤਾ, ਉਹ ਨਿੱਕੇ ਨਿੱਕੇ ਕੰਮ, ਨਿੱਕੇ ਨਿੱਕੇ ਕੰਮ ਜੇ ਇਹ ਹੈ ਨਾ, ਇਹ ਬੜੇ ਚੰਗੇ ਲੱਗਦੇ ਆ, ਇਹ ਬੱਚਿਆਂ ਨੂੰ ਵੀ ਚੰਗੇ ਲੱਗਣਗੇ ਵੀ ਜਦੋਂ ਸਾਡਾ ਬਾਪੂ ਕਰੀ ਜਾਂਦਾ ਤੇ ਅਸੀਂ ਵੀ ਕਰੀਏ।
ਜੀ। ਹੂੰ ਹੂੰ। ਜੀ। ਹੂੰ ਹੂੰ। ਕੋਈ ਸੁੱਕਣੇ ਪਾਤਾ। ਹਾਂ ਜੀ ਜੀ। ਹਾਂ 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 ਹਾਂ। ਬਿਲਕੁਲ ਬਿਲਕੁਲ। ਤੇ ਜਾਂਦੇ ਜਾਂਦੇ, ਬਿਲਕੁਲ, ਜਾਂਦੇ ਜਾਂਦੇ ਤੁਸੀਂ ਸਾਡੇ ਨੌਜਵਾਨਾਂ ਨੂੰ ਖਾਸ ਤੌਰ ਤੇ, ਕਿਉਂਕਿ ਬਜ਼ੁਰਗਾਂ ਨੂੰ ਮੈਨੂੰ ਲੱਗਦਾ ਸੇਧ ਦੇਣ ਦੀ ਲੋੜ ਨਹੀਂ ਹੁੰਦੀ, ਪਰ ਸੇਧ ਦੇਣ ਦੀ ਲੋੜ ਜਵਾਨਾਂ ਨੂੰ ਬਹੁਤ ਹੁੰਦੀ ਹੈ, ਕੀ ਕਹਿਣਾ ਚਾਹੁੰਦੇ ਹੋ?
ਠੀਕ ਹੈ ਨਾ, ਇਹ ਗੱਲਾਂ ਸਾਂਝਾਂ ਪਾਉਣਗੀਆਂ। ਜੀ ਜੀ। ਭੈਣ ਜੀ, ਮੇਰੀ ਇਸ ਸੰਬੰਧ 'ਚ ਬੇਨਤੀ ਹੈ ਕਿ ਬਜ਼ੁਰਗ ਜਿਹੜੇ ਆ ਇਹ ਘਰਾਂ ਦੇ ਬੋਹੜ ਹੁੰਦੇ ਆ।
ਹੂੰ ਹੂੰ। ਜੀ
ਬਜ਼ੁਰਗਾਂ ਨੇ ਸਾਨੂੰ ਬਹੁਤ ਕੁਝ ਦਿੱਤਾ ਹੁੰਦਾ, ਬਜ਼ੁਰਗਾਂ ਕਰਕੇ ਅਸੀਂ ਬਹੁਤ ਅੱਗੇ ਹਾਲੇ ਪਾਉਣਾ ਹੁੰਦਾ।
ਜੀ ਜੀ
ਉਹਨਾਂ ਦੀਆਂ ਗਲਤੀਆਂ ਜੇ ਕੋਈ ਹੈ ਵੀ, ਉਹਨਾਂ ਨੂੰ ਨਜ਼ਰ ਅੰਦਾਜ਼ ਕਰਦਿਆਂ ਹੋਇਆਂ ਉਹਨਾਂ ਨੂੰ ਪ੍ਰੇਮ ਦੀ ਗਲਵੱਕੜੀ 'ਚ ਲੈਣ, ਉਹਨਾਂ ਨਾਲ ਦਿਲ ਦੀਆਂ ਗੱਲਾਂ ਕਰਨ, ਉਹਨਾਂ ਨਾਲ ਜਿਹੜੀ ਸਾਂਝ, ਜਿਹੜੀ ਮੁਹੱਬਤ ਆ ਉਹ ਬਣਾ ਕੇ ਰੱਖਣ, ਕਿਉਂਕਿ ਸਾਡੇ ਸਮਾਜ ਨੂੰ ਇਸ ਵੇਲੇ ਦੀ ਬਹੁਤ ਜ਼ਿਆਦਾ ਲੋੜ ਆ।
ਜੀ। ਅੰਦਾਜ਼ ਕੀਤਾ ਜਾਵੇ। ਜੀ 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 ਜੀ।
ਕਿਉਂਕਿ ਬਿਰਧ ਘਰ ਜਿਹੜੇ ਆ ਇਹ ਸਾਡੇ ਵੱਧਦੇ ਜਾ ਰਹੇ ਆ।
ਹੂੰ ਹੂੰ।
ਭਾਵੇਂ ਕਿ ਕਈ ਬਿਰਧ ਘਰ ਜਿਹੜੇ ਆ ਉਹ ਲੋੜ ਵੀ ਸਮਾਜ ਦੀ ਹੁਣ ਹੋ ਗਈ, ਪਰ ਪੰਜਾਬ ਜਿਹੜਾ ਵਾ ਇਹ ਧਰਤੀ ਇਸ ਤਰ੍ਹਾਂ ਦੀ ਨਹੀਂ ਕਿ ਇੱਥੋਂ ਦੇ ਬਜ਼ੁਰਗ ਜਿਹੜੇ ਆ ਨੌਜਵਾਨ ਅਣਗੌਲੇ ਕਰਦੇ ਆ।
ਜੀ। ਹੂੰ। ਬਿਲਕੁਲ ਬਿਲਕੁਲ। ਸੋ ਆਪਣੀ, ਬਿਲਕੁਲ, ਤੇ ਨੌਜਵਾਨਾਂ ਨੂੰ ਵੀ ਚਾਹੀਦਾ ਕਿ ਆਪਣੀ ਸੋਚ ਜਿਹੜੀ ਹੈ ਉਸ ਨੂੰ ਵਿਸ਼ਾਲ ਰੱਖਣ ਤੇ ਆਪਣੇ ਬਜ਼ੁਰਗਾਂ ਨੂੰ ਪਿਆਰ ਕਰਨ।
ਗੁਰਬਾਣੀ ਤੋਂ ਸੇਧ ਲੈਣ।
ਤੋਂ ਬਹੁਤ ਚੰਗਾ ਲੱਗਾ ਸਰ ਤੁਹਾਡੇ ਨਾਲ ਗੱਲਬਾਤ ਕਰਕੇ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਮਿਹਰਬਾਨੀ ਜੀ।